ਦੇ ਦੋਸਤ ਆਪ ਨੂੰ ਬਹੁਤ ਵਿੱਚ ਚੰਗੇ ਮਿਲਿਆ ਠੀਕੇ ਜਿਹੜੇ ਤੇ ਆਪ ਨੂੰ ਫੋਨ ਕਰਨ 6 ਮਹੀਨਾ ਬਾਅਦ ਫੋਨ ਕਰਨ ਤਾਂ ਸਾਰਾ ਕੁਝ ਪੁੱਛਦੇ ਆ ਠੀਕ ਹੈ ਠੀਕ ਹੈ ਰੱਬ ਦਾ ਹੀ ਪਤਾ ਹੈ ਕਦੋਂ ਬੰਦੇ ਨੂੰ ਅਰਸ਼ ਤੋਂ ਫਰਸ਼ ਤੇ ਤੇ ਫਰਸ਼ ਤੋਂ ਅਰਸ਼ ਤੇ ਲੈ ਜੇ ਠੀਕ ਆ ਹੁਣ ਤੁਸੀਂ ਠੀਕ ਆ ਸ਼ੌਂਕਾਂ ਵਾਸਤੇ ਕੰਮ ਕਰਨਾ ਕਿਰਤ ਕਰਨੀ ਠੀਕ ਆ ਆਪਣੀ ਫੈਮਿਲੀ ਵਾਸਤੇ ਆਉਦੇ ਪਰਿਵਾਰ ਦੀ ਖੁਸ਼ੀ ਵਾਸਤੇ ਸੁੱਖ ਸਹੂਲਤਾਂ ਵਾਸਤੇ ਠੀਕ ਆ ਆਉਦੇ ਜੀਵਨ ਪੱਧਰ ਸੁਧਾਰਨ ਵਾਸਤੇ ਪੈਸਾ ਜ਼ਰੂਰੀ ਆ ਪਰ ਰੱਬ ਦਾ ਨਾਮ ਨਾਲ ਨਾਲ ਜਰੂਰ ਜਪੋ ਕਦੇ ਕਿਸੇ ਦਾ ਮਾੜਾ ਨਾ ਸੋਚੋ ਯਾਰ ਕਦੇ ਕਿਸੇ ਦਾ ਮਾੜਾ ਕਿਸੇ ਨੂੰ ਹਾਰਟ ਕਰਕੇ ਜਾਂ ਕਿਸੇ ਦਾ ਦਿਲ ਦੁਖੀ ਕਰਕੇ ਠੀਕ ਆ ਜੇ ਕੁਝ ਕਰਕੇ ਉਹ ਪੈਸਾ ਕਿਵੇਂ ਚੰਗੇ ਥਾਂ ਤੇ ਲੱਗ ਜੂ ਯਾਰ ਰੱਬ ਨੇ ਤਾਂ ਸਾਰੀਆਂ ਰੂਹਾਂ ਨੂੰ ਸੇਮ ਬਣਾ ਕੇ ਭੇਜਣਾ ਲੈ ਵੀ ਦੋਸਤੋ ਗੁੱਡ ਮਾਰਨਿੰਗ ਉਮੀਦ ਆ ਸਾਰੇ ਵਧੀਆ ਹੋਵਾਂਗੇ ਅੱਜ ਆਪਣਾ ਸਾਈਕਲ ਦਾ ਛੇਮਾ ਦਿਨ ਵਿੱਚ ਦੀ ਕੁਝ ਗੈਪ ਪੈ ਗਿਆ ਕਈ ਦਿਨ ਕੰਮਦੰਦੇ ਹੋ ਗਏ ਸੀ ਕਦੇ ਪਾਣੀ ਦੀ ਵਾਰੀ ਆ ਜਾਂਦੀ ਸੀ ਕਦੇ ਮੋਟਰ ਚਾਉਣੀ ਹੁੰਦੀ ਸੀ ਕਿਉਂਕਿ ਕੰਨ ਕਰਵਾਉਣੀ ਸੀ ਜਾ ਨਹੀਂ ਗਿਆ ਅੱਜ ਫੇਰ ਆਪਾਂ ਸੈਕ ਉੱਤੇ ਜਾਂਦੇ ਆ ਸੈਕ ਦੇ ਕਰਨ ਆਪਣੇ ਖੇਤ ਅੱਜੋ ਕਰਦਿਆਂ ਗੱਲ ਬਾਤ ਚੜਦਾ ਸੂਰਜ ਪਿੰਡ ਦੀ ਚੜਦੀ ਸਵੇਰ ਖੇਤਾਂ ਨੂੰ ਜਾਂਦੇ ਰਾਤ ਇਹ ਕਹਿੰਦਾ ਟਿੱਬਿਆਂ ਦੇ ਵਿੱਚ ਮੇਰਾ ਹੁਸਾ ਪਿੰਡ ਨਹੀਂ ਟਿੱਬੇ ਚੱਕੇ ਜਾ ਰਹੇ ਨੇ ਇੱਥੇ ਤਾਂ ਪਾਣੀ ਛਲਕਿਆ ਹੋਆ ਤੁਸੀਂ ਤੁਸੀਂ ਪਹਿਲਾਂ ਯਾਰ ਆ ਵੀਡੀਓ ਦੇ ਵਿੱਚ ਦੇਖਿਆ ਆਪਣੇ ਜੇਤ ਨੂੰ ਜਾਣ ਨਾਲ ਰਾਹ ਬਹੁਤ ਜਿਆਦੇ ਪੀਕੀ ਬਣੀ ਪਈ ਹੈ ਇੱਕ ਤਰ੍ਹਾਂ ਦੀ ਰਾਂਹ ਪਹਿਲਾਂ ਜੰਮਗਾ ਸੀ ਤੇ ਹੁਣ ਟਰਾਲੇ ਚੱਲਦੇ ਆ ਮਿੱਟੀ ਚੱਕਣ ਵਾਲੇ ਰੇਤਾ ਚੱਕਣ ਵਾਲੇ ਤੁੰਨੇ ਕਰਕੇ ਰਾਹ ਪੱਟਿਆ ਪਰ ਥੋੜੇ ਜਿਥੇ ਡਿਫਿਕਲਟੀ ਆਉਂਦੀ ਆ ਇਹ ਦੇਖ ਹਾਇ ਤਾਂ ਸੋਭਾ ਕਰਕੇ ਥੋੜੀ ਟ੍ਰੇਲ ਦੇ ਕਰਕੇ ਰੇਤਾ ਗਿੱਲਾ ਦੇਣੇ ਤਾਂ ਬੜੀ ਜਿਆਦੇ ਪੀਕ ਬਣ ਜਾਂਦੇ ਕਦੇ ਛੜਕਿਆ ਜਾਂਦਾ ਕਦੇ ਨਹੀਂ ਵੀ ਛੜਕਿਆ ਜਾਂਦਾ ਤੇ ਦੋਸਤੋ ਅੱਗੇ ਕਰਦੇ ਆਂ ਆਪਾਂ ਅੱਜ ਦੇ ਆਪਣੇ ਟੌਪਿਕ ਬਾਰੇ ਗੱਲਬਾਤ ਦੋਸਤੋ ਅੱਜ ਦਾ ਟੌਪਿਕ ਹੈਗਾ ਆਪਣਾ ਪੈਸਾ ਹਾਓ ਇੰਪੋਰਟੈਂਟ ਇਹ ਜੀ ਮਨੀ ਇਨ ਟੂਡੇ ਇਹ ਆ ਲਾ ਲੋ ਜਵਾਨਾ ਲਾ ਲੋ ਹਨਾ ਵੀ ਪਹਿਲਾਂ ਅੱਜ ਤੋਂ 10 ਸਾਲ ਪਹਿਲਾਂ 15 ਸਾਲ ਪਹਿਲਾਂ ਜਾਂ 50 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਸਾਰੇ ਆਪਣੇ ਜੁਨੇ ਬਾਬੇ ਨੇ ਸੰਤ ਮਹਾਂਤਾਂ ਨੇ ਬਾਣੀ ਚ ਕੀ ਕਿਹਾ ਗਿਆ ਮੋਹ ਮਾਇਆ ਤੋਂ ਦੂਰ ਠੀਕ ਆ ਉਹਦੋਂ ਇਹ ਕਿਹਾ ਜਾਂਦਾ ਸੀ ਵੀ ਪੈਸੇ ਪਿੱਛੇ ਨਹੀਂ ਭੱਜਣਾ ਗੁਰੂ ਵਰ ਬਾੜਨਾ ਠੀਕ ਆ ਤਾਂ ਕੁਝ ਲੋਕ ਹੋ ਵੀ ਹੈਗੇ ਨੇ 1-2% ਜਿਹੜੇ ਪੈਸੇ ਨੂੰ ਪਿਆਰ ਨਹੀਂ ਕਰਦੇ ਪਰ ਅੱਜ ਕੱਲ ਦਾ ਜਵਾਨਾ ਇਹ ਜਾ ਗਿਆ ਠੀਕ ਆ ਸੋਨ ਲੋਕ ਮਜਬੂਰ ਕਰ ਦੇਣਗੇ ਪੈਸੇ ਨੂੰ ਪਿਆਰ ਕਰਨ ਵਾਸਤੇ ਅੱਜ ਦੇ ਜਵਾਨੇ ਚ ਜੇ ਤੁਸੀਂ ਸਰਵਾਈਵ ਕਰਨਾ ਪੈਸਾ ਬਹੁਤ ਜ਼ਰੂਰੀ ਨਹੀਂ ਪਰ ਪੈਸਾ ਕਿਤੇ ਨਾ ਕਿਤੇ ਜ਼ਰੂਰੀ ਹੈਗਾ ਠੀਕ ਹੈ ਜਿਵੇਂ ਹੁਣ ਆਪਾਂ ਵੀਡੀਓ ਬਣਾਉਣ ਜਾਣੇ ਆ 35 ਸਾਲ ਦੀ ਜਿੰਨੀ ਉਮਰ ਹੋਈ ਆ ਉਹਦੇ ਵਿੱਚ ਆਪਾਂ ਜੋ ਵੀ ਦੇਖਿਆ ਠੀਕ ਹੈ ਪੈਸਾ ਜ਼ਰੂਰੀ ਹੈਗਾ ਕਿਉਂਕਿ ਅੱਜ ਕੱਲ ਬਿਮਾਰੀਆਂ ਠਮਾਰੀਆਂ ਇਹੋ ਜਿਹੀਆਂ ਹੋ ਗਈਆਂ ਠੀਕ ਹੈ ਪੈਸੇ ਤੋਂ ਬਿਨਾ ਬੰਦੇ ਦਾ ਸਰਵਾਈਵ ਕਰਨਾ ਮੁਸ਼ਕਲ ਆ ਇਹ ਤਾਂ ਆਪਾਂ ਇਹਨਾਂ ਨੂੰ ਪੈਸੇ ਨੂੰ ਪਿਆਰ ਕਰੋ ਠੀਕ ਆ ਇੱਕ ਨਾ ਮਾਪ ਕਹਿੰਦੇ ਵੀ ਪੈਸਾ ਜ਼ਰੂਰ ਨਹੀਂ ਪਰ ਹੁਣ ਆਪਾਂ ਨੂੰ ਵੀ ਅਹਿਸਾਸ ਹੋਣ ਲੱਗਾ ਜਾਂ ਅਹਿਸਾਸ ਹੁਣ ਲਾ ਦਿੱਤਾ ਗਿਆ ਵੀ ਪੈਸਾ ਕਿੰਨਾ ਕਿਤੇ ਜ਼ਰੂਰੀ ਹੈ ਅੱਜ ਕੱਲ ਤਾਂ ਜੇ ਕੋਈ ਗਰੀਬ ਹੋਊਗਾ ਚਲੋ ਰੱਬ ਨੇ ਆਪ ਨੂੰ ਇਹਨਾਂ ਕਿ ਜੋਗੇ ਦਿੱਤਾ ਆਪਾਂ ਮੀਡਲ ਕਲਾਸ ਫੈਮਿਲੀ ਚੋਂ ਆ ਠੀਕ ਆ ਪਰ ਜੇ ਕੋਈ ਜ਼ਿਆਦਾ ਗਰੀਬ ਹਨ ਰਿਸ਼ਤੇਦਾਰ ਵੀ ਆ ਨਹੀਂ ਭਾਨੀ ਉਹਦੇ ਆਉਣ ਜਾਣੋਂ ਹਟ ਜਾਂਦੇ ਨੇ ਆਪ ਨੂੰ ਫਿਰ ਆਪਣੇ ਯਾਰ ਦੋਸਤ ਵੀ ਵਧੀਆ ਦਿੱਤੇ ਨੇ ਪਰ ਕੁਝ ਹੁੰਦੇ ਆ ਨਾ ਜਿਹੜਾਂ ਤੋਂ ਤੁਹਾਨੂੰ ਵੀ ਇੱਦਾਂ ਹੁੰਦੀਆਂ ਨੇ ਯਾਰ ਦੋਸਤ ਯਾ ਰਿਸ਼ਤੇਦਾਰ ਜਿਹੜੇ ਪੈਸੇ ਪਿੱਛੇ ਪਿੱਠ ਭਵਾਉਣ ਲੱਗ ਜਾਂਦੇ ਆ ਜਾਂ ਬੰਦੇ ਨਾਲ ਬਰਤਨ ਹਟ ਜਾਂਦੇ ਆ ਸਾਰਿਆਂ ਦੀ ਜ਼ਿੰਦਗੀ 'ਚ ਹੁੰਦਾ ਏ ਚੀਜ਼ਾਂ ਤੁਸੀਂ ਵੀ ਕਦੇ ਦੇਖਿਓ ਵੀ ਜਾ ਕਿਸੇ ਬੰਦੇ ਨੂੰ ਐਸੀ ਕਮਾਂਡ ਹੋ ਜਾਂਦਾ ਉਹ ਤੁਹਾਡੇ ਨਾਲ ਬਰਤਨਾਂ ਘੱਟ ਕਰ ਦਿੰਦਾ ਠੀਕ ਆ ਤੇ ਪਰ ਇਹਦੇ 'ਚ ਕਿਤੇ ਨਾ ਕਿਤੇ ਪੈਸਾ ਲੈਣ ਵਾਲਾ ਵੀ ਗਰੀਬ ਹੋਵੇਲਾ ਜਹ ਪੈਸੇ ਲੋੜ ਮੰਨਦੀ ਕਿੰਨਾ ਕਿਤੇ ਜ਼ਿੰਮੇਵਾਰ ਹੁੰਦਾ ਠੀਕ ਆ ਆਪਾਂ ਕਿਸੇ ਤੋਂ ਪੈਸਾ ਫੜਦੇ ਆ ਕੋਈ ਰਿਸ਼ਤੇਦਾਰ ਜਾਂ ਚਾਰ ਦੋਸਤ ਕੋਈ ਵੀ ਆਪਣੀ ਮਦਦ ਕਰਦਾ ਤਾਂ ਤੁਹਾਡਾ ਹੱਥ ਨਹੀਂ ਪੈਂਦਾ ਯਾਰ ਪੈਸੇ ਨਹੀਂ ਮੋੜਨੀ ਹਿੰਮਤ ਹੁੰਦੀ ਤਾ ਤਾਂ ਫੋਨ ਚੱਕਣਾ ਬੰਦ ਨਾ ਕਰੋ ਹਾਲ ਫਿਰ ਇਹ ਸੋਚ ਲੈਂਦਾ ਮਿੰਨਰ ਤਾਂ ਪੈਸੇ ਦਿੱਤੇ ਨਾਲੇ ਵਰਤ ਨੂੰ ਹਟ ਗਿਆ ਹਨਾ ਗਮੀਰੀ ਗਰੀਵੀ ਗਰੀਬੀ ਇਮੀਰੀ ਜਾਂ ਮਾਰਾ ਟਾਈਮ ਸੁੱਖ ਦੁੱਖ ਬੰਦੇ ਦੀ ਜ਼ਿੰਦਗੀ ਦੇ ਹਿੱਸੇ ਨੇ ਇਹ ਆਉਂਦੇ ਜਾਂਦੇ ਰਹਿੰਦੇ ਨੇ ਪਰ ਫੇਰ ਉਹੀ ਗੱਲ ਕੀਤੀ ਜਾਂਦੀ ਹੈ ਵੀ ਕੁਛ ਨਾ ਕੁਛ ਬੰਦੇ ਨੇ ਜਵਾਨ ਨੇ ਦੇ ਹਿਸਾਬ ਨਾਲ ਵੀ ਚੱਲਣਾ ਚਾਹੀਦਾ ਜੇ ਆਪਾਂ ਕੋਈ ਜ ਸਾਧੇ ਸਰੀ ਬਣ ਕੇ ਜੇ ਸੋਚ ਕੇ ਚੱਲਣਾ ਹੋਵੇ ਕਿ ਪੈਸੇ ਲੱਗੀਆਂ ਪੈਸਾ ਜ਼ਰੂਰੀ ਨਹੀਂ ਪਰ ਅੱਜ ਦੀ ਦੁਨੀਆ ਤੇ ਪੈਸੇ ਨਾਲ ਪੈਸੇ ਨਾਲ ਹੀ ਬਹੁਤ ਕੁਝ ਆ ਯਾਰ ਠੀਕ ਕਰੋ ਇੱਕ ਨੰਬਰ ਦੀ ਕਮਾਈ ਕਰੋ ਆਪਣਾ ਕਰੋ ਹਨਾ ਵੈਗ ਵੀ ਤੁਹਾਡੇ ਨਾਲ ਆ ਠੀਕ ਹੈ ਸਾਰਾ ਕੁਝ ਸੋਨ ਨੂੰ ਕਿਸੇ ਤੋਂ ਕੁਝ ਕਰਨ ਦੀ ਲੋੜ ਨਹੀਂ ਅੰਗਣ ਦੀ ਲੋੜ ਨਹੀਂ ਹੱਥਾਂ ਦੀ ਲੋੜ ਨਹੀਂ ਠੀਕ ਹੈ ਤਸਾਨਾ ਹਾਂ ਦੀ ਕਰ ਤ ਕਰੋ 1 ਨੰਬਰ ਤੱਕ ਪੈਸਾ ਕਮਾਓ ਠੀਕ ਹੈ ਚੰਗੀ ਗੱਲ ਪਰ ਅੱਜ ਕੱਲ ਚੱਲ ਵੀ ਟ੍ਰੈਂਡ ਇਹੀ ਰਿਹਾ ਜਿਹੜੇ ਯੂਟਿਊਬਰ ਪੈਸਾ ਬਣਾਓ ਪੈਸਾ ਰੱਬਾ ਪੈਸਾ ਐ ਆ ਜਿਵੇਂ ਯੂਟਿਊਬ ਲਾ ਲਓ ਜਾਂ ਕੋਈ ਰੀਲਾਂ ਇਹ ਚੀਜ਼ਾਂ ਨੇ ਯਾਰ ਉਹਨੂੰ ਕਿਉਂਕਿ ਜਿਹੜੇ ਜੰਗਸਟਰ ਆ ਉਹ ਵੀ ਇਹ ਚੀਜ਼ਾਂ ਨੂੰ ਤਾਂ ਐਵੇਂ ਦਿੰਦੇ ਆ ਕਿਉਂਕਿ ਉਹਨਾਂ ਨੇ ਰੀਲਾਂ ਚ ਉਹ ਚਮਕਦਾਰ ਉਹਨਾਂ ਦੇਖ ਕੇ ਜਿਹੇ ਗੱਡੀ ਕਰਾਈ ਦੀ ਹੋਵੇ ਤਾਂ ਉਹਨਾਂ ਨੂੰ ਐ ਹੁੰਦਾ ਵੀ ਆਹ ਚੀਜ਼ ਸਾਡੇ ਕੋਲੇ ਹੋਣ ਤਾਂ ਸੇਤੀ ਮੀਰ ਹੋਣ ਦੇ ਲਾਚ ਚ ਉਹ ਵੀ ਕਈ ਵਾਰੀ ਗੱਦਮਾਂ ਚ ਫਸ ਜਾਂਦੇ ਆ ਠੀਕ ਆ ਜੇ ਤਾਂ ਛੋਟੀ ਲੱਕ ਆ ਤਾਂ ਤੁਸੀਂ ਲਾਟਰੀ ਨਿਕਲ ਕੇ ਵੀਰ ਹੋ ਜਾਗੇ ਪਰ ਆ ਹੋਰ ਕੰਮਾਂ ਚ ਟਰੇਡਿੰਗ ਜੇ ਉਹ ਆਪਾਂ ਖਰਕਤ ਕੀਤੀ ਨਹੀਂ ਪਰ ਮੈਂ ਨਹੀਂ ਮੰਨਦਾ ਵੀ ਫਿਰ ਤਾਂ ਪਹਿਲਾਂ ਹੀ ਕਿਹਾ ਜਾਂਦਾ ਵੀ ਯਾਰ ਤੁਸੀਂ ਆ ਕਮਣਾ امیر ਹੋ ਸਕਦੇ ਹੋ ਫਿਰ ਤਾਂ ਕੰਮ ਕੰਮ ਦੀ ਲੋੜ ਹੀ ਨਹੀਂ ਸੀ ਠੀਕ ਹੈ ਫਿਰ ਤਾਂ ਬੰਦੇ ਇੱਕ ਦਿਨ ਚ ਹੀ امیر ਹੋ ਜਾ ਕਰੇ ਲੋਕ ਇੰਨੇ ਕ امیر ਬੈਠੇ ਆ ਜਿਹੜੇ ਮਾਸਟਰ ਮਾਈਂਡ ਬੰਦਾਂ ਨੂੰ ਖਰੀਦ ਕੇ ਉਹਨਾਂ ਤੋਂ ਟ੍ਰੇਨਿੰਗ ਕਰਾ ਕੇ امیر ਬਣ ਸਕਦੇ ਪਰ ਨਹੀਂ ਕਿ ਪਿਆ ਸਾਰਾ ਕੁਝ ਤੁਹਾਨੂੰ ਚਾਂਸੇ ਜਿ ਵਸਾਉਂਦਾ ਇੱਕ ਸਾਧਨ ਹੁੰਦਾ ਚਮਕ ਨਮਕ ਦਿਖਾ ਕੇ ਗੱਡੀ ਦੇ ਲਈ ਸੋਨ ਲੈ ਲੈ ਜੇ ਲੈ ਲੈ ਜਿਵੇਂ ਪਹਿਲਾਂ ਕੰਪਨੀ ਰੱਗੀ ਮਾਰ ਦਿੰਦੇ ਸੀ ਮੈਨੂੰ ਆ ਗੱਡੀ ਦਿੱਤੀ ਕੰਪਨੀ ਨੇ ਐ ਕਰੋ ਜਾਂ ਝੂਟਾ ਕਹਿੰਦਾ ਹਾਂ ਲੱਤਾਂ ਜਿਹੜੋ ਬੰਦੇ ਜਿਹੜੋ ਤੁਸੀਂ ਲੋਕ ਆਪਦੇ ਰਿਸ਼ਤੇਦਾਰਾਂ ਨੂੰ ਵੀ ਜੋੜੀ ਜਾਂਦੇ ਸੀ ਬਾਅਦ ਚ ਕੰਪਨੀ ਭੱਜ ਜਾਂਦੀ ਸੀ ਠੀਕ ਆ ਬੰਦਾ ਤਾਂ ਮਜਬੂਰੀ ਚ ਜੋੜੇ ਦੇ ਨਾਲੇ ਬੰਦਾ ਆਊਟ ਹੋਦਾ ਸੀ ਨਾਲੇ ਰਿਸ਼ਤੇਦਾਰਾਂ ਨਾਲ ਟੁੱਟਦਾ ਸੀ ਠੀਕ ਆ ਤੇ ਰਹੀ ਗੱਲ ਗੱਲ ਪੁਰਾਣੇ ਜਮਾਨੇ ਦੀ ਪੁਰਾਣੇ ਜਮਾਨੇ ਚ ਪੈਸਾ ਇੰਨਾ ਨਹੀਂ ਜ਼ਰੂਰੀ ਸੀ ਕਿਉਂਕਿ ਲੋੜਾਂ ਘਰ ਦੀਆਂ ਖੇਤ ਚੋਂ ਹੀ ਪੂਰੀਆਂ ਹੋਈਆਂ ਜਾਂਦੀਆਂ ਸੀਗੀਆਂ ਤੇ ਕੋਈ ਬਿਮਾਰੀਆਂ ਠਾਰੀਆਂ ਇੰਨੀਆਂ ਹੈ ਨਹੀਂ ਸੀ ਨਾ ਕੋਈ ਨੇ ਮਹਿੰਗੇ ਇਲਾਜ ਸੀ ਤੇ ਨਾ ਕਿਸ ਨੂੰ ਇੰਨੇ ਇਲਾਜ ਕਰਾਉਣ ਦੀ ਲੋੜ ਹੁੰਦੀ ਸੀ ਕਿਉਂਕਿ ਗਰੀਬੀ ਸੀ ਪਹਿਲੀ ਗੱਲ ਕਰਾਉਂਦੇ ਵੀ ਨਹੀਂ ਸੀ ਲੋਕ ਜੇ ਹੁੰਦੇ ਸਾਬ ਵੈਦ ਹੁੰਦੇ ਸੀ ਪਿੰਡਾਂ 'ਚ ਜੜੀਆਂ ਬੂਟੀਆਂ ਨਾਲ ਹੀ ਹੋ ਜਾਂਦੇ ਸੀ ਹੰਦੇ ਹੁਣ ਵੀ ਜੜੀਆਂ ਬੂਟੀਆਂ ਨਾਲ ਹੀ ਆ ਪਰ ਉਹਨਾਂ ਦੀਆਂ ਇੰਗਲਿਸ਼ ਦਵਾਈਆਂ ਬਣ ਗਈਆਂ ਡਾਕਟਰਾਂ ਨੇ ਉਹ ਆਪ ਦੇ ਕਾਰੋਬਾਰ ਬਣਾ ਲਏ ਠੀਕ ਆ ਆਫਰਾਂ ਦਿੱਤੀਆਂ ਦਿੰਦੇ ਨੇ ਐ ਐ ਕਰੋ ਐ ਐ ਕਰੋ ਠੀਕ ਆ ਜਦ ਬਟਿੰਡਾਗਾ ਪਹਿਲਾਂ ਕਿਤੇ ਨਹੀਂ ਹਸਪਤਾਲ ਹੋਣ ਜਿੰਨੇ ਬਟਿੰਡੇ ਜ ਹੋਏ ਉਹਦੇ ਵਿੱਚ ਕੁਝ ਨਾ ਕੁਝ ਆਪਾਂ ਜਿਵੇਂ ਨਾਲੇ ਵੀ ਜ਼ਿੰਮੇਵਾਰਾਂ ਕਿਉਂਕਿ ਆਪਾਂ ਨੂੰ ਤਾਂ ਘਟੋ ਘਟ ਆਪਦੀ ਸਬਜ਼ੀ ਭਾਜੀ ਘਰ ਦਿਖਾਣੀ ਤਾਂ ਹੈਗੀਆ ਕਣਕ ਝੋਨਾ ਜਾਂ ਕਣਕ ਜਿਵੇਂ ਇਹਦੇ ਵਿੱਚ ਸਿੱਟ ਲੋਗੇ ਕੋਈ ਚੱਕ ਨਹੀਂ ਕਿਉਂਕਿ ਇਹਨੂੰ ਤੁਸੀਂ 6 ਮਹੀਨਿਆਂ ਦੀ ਫਸਲ ਆ ਉਹਦੇ ਢੋਲ ਚ ਪਈ ਰਹਿੰਦੀ ਤਿੰਨ ਚਾਰ ਮਹੀਨੇ ਫਿਰ ਪਕਾ ਕੇ ਖਾਣਾ ਇਹਦਾ ਨਹੀਂ ਇੰਨਾ ਫੈਕਟ ਮੇਰੇ ਹਿਸਾਬ ਨਾਲ ਵੀ ਮਨ ਸਹੀ ਹੈ ਤਾਂ ਵੀ ਹੋਣਾ ਪਰ ਜੇ ਨਹੀਂ ਸਬਜ਼ੀਆਂ ਇੱਕ ਦੋ ਵੇ ਨਾਲ ਰੇਸ ਸਪਰੇ ਕਰਕੇ ਆਪਾਂ ਖਾਣੀਆਂ ਤਾਂ ਉਹ ਆਪਣੇ ਸਰੀਰ ਤੇ ਵੀ ਅਸਰ ਪਾਉਂਦੀਆਂ ਨੇ ਉੱਥੇ ਫਿਰ ਪੈਸੇ ਦੀ ਬਰਬਾਦੀ ਹੁੰਦੀਆਂ ਤੇ ਪੈਸੇ ਦੀ ਲੋਡ ਵੀ ਪੈਂਦੀ ਹੈ ਪਰ ਆਪਣਾ ਹਮਨਣਾ ਹਲੇ ਵੀ ਇਹ ਆ ਵੀ ਸੀਮਤ ਹੱਦ ਤੱਕ ਪੈਸੇ ਵੱਲ ਜਾਓ ਪੈਸਾ ਕਮਾਓ ਠੀਕ ਆ ਪਰ ਪੈਸੇ ਪਿੱਛੇ ਨਾ ਭਜੋ ਠੀਕ ਆ ਬਹੁਤ ਬੰਦੇ ਅਮੀਰ ਤੋਂ ਅਮੀਰ ਬੰਦੇ ਵੀ ਆਪਣ ਨੂੰ ਮਿਲਦੇ ਨੇ ਉਹ ਵੀ ਕਹਿੰਦਾ ਯਾਰ ਪੈਸਾ ਜ਼ਰੂਰੀ ਆ ਠੀਕ ਆ ਪਰ ਕਿਉਂਕਿ ਬੰਦਾ ਜਿਵੇਂ ਦੇ ਵਾਤਾਵਰਣ ਚ ਵਿਚਰਦਾ ਉਹਨੂੰ ਪਤਾ ਲੱਗਣ ਲੱਗ ਜਾਂਦਾ ਵੀ ਕੀ ਅਹਿਮਤ ਹੁੰਦੀ ਹੈ ਤੇ ਬਹੁਤ ਕੁਝ ਹੁੰਦਾ ਪੈਸੇ ਵਿੱਚ ਠੀਕ ਆ ਸਾਨੂੰ ਵੀ ਪਤਾ ਠੀਕ ਆ ਘਾਤਲ ਹੋ ਜਾਂਦੇ ਨੇ ਪੈਸੇ ਪਿੱਛੇ ਕਰਾ ਬਰਾ ਨਾ ਟੁੱਟ ਜਾਂਦੇ ਪੈਸੇ ਪਿੱਛੇ ਠੀਕ ਆ ਪਰ ਗਲਤ ਤੇ ਕੰਸਰਨ ਹੁੰਦਾ ਗਲਤੀ ਕੰਸਰਨ ਦੀ ਹੁੰਦੀ ਹੈ ਕਿਉਂਕਿ ਸਾਨੂੰ ਵੀ ਪਤਾ ਕੋਈ ਵੀ ਬਲੱਡ ਰਿਲੇਸ਼ਨ ਚ ਕਿਸੇ ਦਾ ਹੱਕ ਮਾਰ ਕੇ ਰਾਜ਼ੀ ਨਹੀਂ ਹੁੰਦਾ ਹਨ ਠੀਕ ਆ ਹੋਊਗੀ ਦੁਨੀਆ ਹੁੰਦੇ ਹੋਣਗੇ ਪਰ ਆਪਣਾ ਇਹ ਸੋਚਦੇ ਵੀ ਕੋਈ ਐ ਆਪਦੇ ਹੱਕ ਮਾਰ ਲੂਗਾ ਉਹ ਕਿਤੇ ਨਾ ਕਿਤੇ ਦੂਜੀ ਧਿਰ ਦੀ ਗਲਤੀ ਹੁੰਦੀ ਆ ਤੇ ਉਹ ਚੀਜ਼ਾਂ ਪਰ ਅਗਲਾ ਇੱਕ ਬੰਦਾ ਹੁੰਦਾ ਉਹ ਚੀਜ਼ਾਂ ਸੋ ਨਹੀਂ ਕਰਨਾ ਕਰਦਾ ਹੁੰਦਾ ਵੀ ਮੇਰੇ ਨਾਲ ਇਹ ਨੇ ਆਇਆ ਕੀਤਾ ਸੀ ਸਾਡੀ ਤਾਂ ਲੜਾਈ ਹੁੰਦੀ ਆ ਕਿਉਂਕਿ ਉਹ ਲ ਕਹਿੰਦਾ ਘਰੇਲੂ ਲੜਾਈ ਨੂੰ ਆਪਾਂ ਘਰੇਲੂ ਰੱਖੇ ਲੋਕਾਂ ਮੂਹਰੇ ਦੋਆਂ ਸਾ ਨਾਮ ਬਣਾ ਗਏ ਤਾਂ ਫਿਰ ਉੱਥੇ ਲੋਕ ਦੋਨਾਂ ਤਰ੍ਹਾਂ ਨੂੰ ਕਹਿਣ ਲੱਗ ਜਾਂਦੇ ਜਿਹੜੀ ਸਾਥ ਹੁੰਦੀ ਹੈ ਜਾਂ ਹੁੰਦੀ ਹੈ ਦੋਨਾਂ ਤਰ੍ਹਾਂ ਨੂੰ ਵੀ ਇਹ ਨਹੀਂ ਆਇਆ ਕਰਤਾ ਯਾਰ ਇਹ ਨਹੀਂ ਆਇਆ ਵਿਚੋ ਗੱਲ ਕਿਸੇ ਨੂੰ ਨਹੀਂ ਪਤਾ ਹੁੰਦੀ ਹੁੰਦੇ ਇੱਕ ਦੋ ਬੰਦੇ ਜਿਹੜੇ ਇਹ ਰਿਸ਼ਤੇ ਨੂੰ ਬਦਨਾਮ ਕਰ ਦਿੰਦੇ ਆ ਠੀਕ ਆ ਬਾਕੀ ਥੋੜਾ ਜਿਹਾ ਜਿਵੇਂ ਕਹਿੰਦੇ ਹੁੰਦੇ ਕੋਈ ਰੱਬ ਜਾਦੇ ਖੁੱਲ ਦੇ ਦੇਣਾ ਕੋਈ ਕੋਈ ਬੰਦਾ ਜਿਹਨੇ ਗਰੀਬੀ ਦੇਖੀ ਹੋਵੇ ਉਹਨੂੰ ਰੱਬ ਆਟੋਮੈਟਿਕ ਕੋਈ ਚੀਜ਼ ਦੇ ਦੇਣਾ ਮੰਨ ਲਓ ਉਹਨੂੰ ਪੈਸਾ ਮਿਲ ਜੇ ਕੋਈ ਜੋਬ ਮਿਲ ਜੇ ਠੀਕ ਆ ਤਾਂ ਬਸ ਉਹਨੂੰ ਐ ਹੀ ਹੋ ਜਾਂਦਾ ਵੀ ਮੈਂ ਕਿਹਦੇ ਲੈਣ ਦਾ ਹੁਣ ਠੀਕ ਆ ਉਹਦੇ ਵਾਸਤੇ ਭੈਣ ਭਰਾ ਰਿਸ਼ਤੇਦਾਰ ਮੰਨ ਲੋ ਕਹਿੰਦੇ ਉਹ ਪੈਰ ਛੱਡ ਜਾਂਦਾ ਉਹ ਤਲੀਹਾ ਵਚ ਹੋ ਜਾਂਦਾ ਠੀਕ ਆ ਤੇ ਬੁਲਾਉਣਾ ਚਲਾਉਣਾ ਇਸ ਚੀਜ਼ ਤੇ ਮੈਟਰ ਨਹੀਂ ਕਰਦਾ ਕੋਈ ਬੰਦਾ ਸੰਗਾ ਲੂ ਹੁੰਦਾ ਉਹ ਕਿਸੇ ਨੂੰ ਘੱਟ ਬੁਲਾਉਂਦਾ ਹੁੰਦਾ ਕੋਈ ਬੰਦਾ ਖੁੱਲੇ ਸੁਭਾਤ ਹੁੰਦਾ ਹਰ ਇੱਕ ਨੂੰ ਬੁਲਾ ਲੈਂਦਾ ਠੀਕ ਆ ਪਰ ਜੇ ਕੋਈ ਆਪ ਕਹਿੰਦੇ ਪੈਸੇ ਨਾਲ ਕੋਈ ਬੁਲਾਉਣਾ ਚਲਾਉਣਾ ਛੱਡ ਦਿੰਦਾ ਨਹੀਂ ਠੀਕ ਆ ਜਿਹਦੇ ਕੋਲੇ ਵੱਧ ਪੈਸਾ ਉਹ ਤਾਂ ਸਮਝੀ ਵੱਧ ਬੁਲਾਉ ਹੁ ਚਲਾਉ ਕਿਉਂਕਿ ਉਹਨੂੰ ਐ ਹੁੰਦਾ ਵੀ ਯਾਰ ਮੈਨੂੰ ਕਦੋਂ ਕਿਤੇ ਵੀ ਮਾ ਬੰਦੇ ਤੁਹਿਆ ਕੰਮ ਲੈਣਾ ਕਉ ਥੋੜੇ ਮਾਸਟਰ ਮੈਂਡ ਬੰਦਾ ਹੋ ਜਾਂਦਾ ਵੀ ਇਹ ਤੁਹਿਆ ਕੰਮ ਲੈਣਾ ਹੁੰਦਾ ਠੀਕਾ ਮੈਨੂੰ ਬੁਲਾਵਾ ਕਦੇ ਰੋਡ ਪੈ ਜਾਂਦੀ ਦੂਜੇ ਬੰਦੇ ਹੁੰਦਾ ਯਾਰ ਵੀ ਚੱਲ ਕੋਈ ਗੱਲ ਜੇ ਸੰਖਾਲੂ ਹੋਵੇ ਜਾਂ ਕੋਈ ਕੋਈ ਨਾ ਲੜ ਲਾਈ ਹੁੰਦੀ ਅਗਲਾ ਕਹਿੰਦੇ ਨੇ ਆਪਣੇ ਵਾਲਾ ਐ ਕੀਤਾ ਯਾਰ ਉਹ ਬੰਦਾ ਦਿਲ ਚ ਰੱਖਦਾ ਉਹ ਘੱਟ ਬੁਲਾਉਂਦਾ ਹੁੰਦਾ ਠੀਕ ਆ ਤਾਂ ਵੀਡੀਓ ਹੋ ਜਾਂਦੀ ਲੰਮੀ ਤੇ ਵੀਡੀਓ ਨਾਲ ਜੁੜੇ ਰਹੋ ਗੱਲਾਂ ਜੋ ਜੋ ਛੋਟਨਾ ਕਰਨੀ ਹੈ ਅੱਜ ਅਪ ਪੈਸੀ ਵਾਰੀ ਕਰਾਂਗੇ ਤੇ ਵੀਡੀਓ ਨਾਲ ਅੱਗੇ ਜੁੜਦੇ ਆਂ ਤੇ ਆਪਾਂ ਪਹੁੰਚ ਗਏ ਸੀਗੇ ਖੇਤ ਅਖੜ ਆਪਣਾ ਸਾਈਕਲ ਇਹ ਆਪਣੀ ਲਸਣ ਦੋ ਵਾਰੀ ਇਹਨੂੰ ਗੁੱਡ ਗੜਾਈ ਹੋ ਗਈ ਕਿਰਾਂ ਲੇਵਰ ਨੇ ਗੁੱਡ ਦਿੱਤੀ ਤੇ ਕਿਰਾਾ ਫੁੱਟਦੀ ਸੀ ਹੁਣ ਕੱਲ ਪਰਸੋ ਪਾਣੀ ਲਾਇਆ ਗਰੋਥ ਇਹਦੀ ਚੰਗੀ ਆ ਤੇ ਜਿਵੇਂ ਆਪ ਪੈਸੇ ਵਾਰੀ ਗੱਲਬਾਤ ਕਰਦੇ ਸੀ ਯਾਰ ਹਨਾ ਇਹ ਚੀਜ਼ਾਂ ਦੇਖਿਆ ਕਰ ਤੁਸੀਂ ਰਿਸ਼ਤੇ ਨੇ ਰਿਸ਼ਤੇ ਯਾਰ ਬਹੁਤ ਬਣਦੇ ਨੇ ਠੀਕ ਆ ਪਰ ਹਰ ਇੱਕ ਥਾਂ ਪੈਸਾ ਮੈਟਰ ਨਹੀਂ ਕਰਨਾ ਚਾਹੀਦਾ ਜਿਹੜੇ ਜਿਹੜੇ ਵਾਸਤੇ ਹੁਣ ਵੀ ਪੈਸਾ ਮੈਟਰ ਆ ਉਹਦੇ ਭੈਣ ਭਰਾਵਾਂ ਨਾਲ ਯਾਰਾਂ ਦਸਤਾਂ ਨਾਲੋਂ ਪੈਸੇ ਪਿੱਛੇ ਟੁੱਟਦੇ ਆ ਠੀਕ ਆ ਪੈਸਾ ਯਾਰ ਸੋਨ ਵੀ ਪਤਾ ਪੈਸਾ ਨਾਲ ਨਹੀਂ ਜਾਂਦਾ ਹੁੰਦਾ ਕਿਸੇ ਵਕਤ ਵੀ ਠੀਕ ਹੈ ਕੁਝ ਵਕਤ ਦੀ ਚਮਕਨਾਮਕ ਪੈਸਾ ਦਿੰਦਾ ਪਰ ਇੰਨਾ ਖੋਵੇ ਵੀ ਤੁਹਾਡੇ ਕੋਲੇ ਥੋੜੀ ਜਿਹੀ ਸੇਵਿੰਗ ਹੋਵੇ ਤੁਹਾਨੂੰ ਕਿਸੇ ਮੂਰੇ ਹੱਥ ਅੜਨੇ ਨਾ ਚਾਹਾਂ ਉਹਦੇ ਵਾਸਤੇ ਵੀ ਤੁਸੀਂ ਕੰਮ ਕਰੋ ਕੰਮ ਕਰੋ ਇੱਕ ਨੰਬਰ ਦਾ ਆਪਣੀ ਖੇਤੀ ਜਾਂ ਕੋਈ ਬਿਜ਼ਨਸ ਠੀਕ ਹੈ ਪਰ ਦੋ ਨੰਬਰ ਦਾ ਤਾਂ ਪੈਸਾ ਤੁਸੀਂ ਕਮਾ ਕੇ ਧਰ ਲੋਗੇ ਉਹ ਤਾਂ ਤੁਹਾਡੇ ਫਿਰ ਬਿਮਾਰੀ ਸਮਾਰੀ ਚ ਜਾਂ ਮਾੜੇ ਟਾਈਮ ਚ ਵੀ ਉਹਨੇ ਕੰਮ ਨਹੀਂ ਆਉਣਾ ਕਿਉਂਕਿ ਕਿਤੇ ਨਾ ਕਿਤੇ ਰੱਬ ਤਾਂ ਹੈਗਾ ਹੀ ਆ ਠੀਕ ਹੈ ਪਰ ਇਹ ਚੀਜ਼ ਨਾ ਹੋਵੇ ਵੀ ਮਾੜੇ ਜਿਹੇ ਪੈਸੇ ਪਿੱਛੇ ਠੀਕ ਹੈ ਤੁਸੀਂ ਯਾਰ ਦੋਸਤ ਨਾਲ ਰਿਸ਼ਤੇਦਾਰਾਂ ਨਾਲ ਜਾਂ ਆਪਣੇ ਨਾਲ ਟੋਕੀਓ ਠੀਕ ਹੈ ਆਪਣਾ ਇਹ ਸੁਭਾਅ ਆ ਉਹ ਕਹਿੰਦੇ ਹੁੰਦੇ ਆ ਆਪਦੇ ਮੂੰਹ ਮਿੱਠਾ ਮੂੰਹ ਨਹੀਂ ਮਠੂਲੀ ਬਣੀ ਦਾ ਠੀਕ ਆ ਆਪਣ ਨਾਲ ਆਪਣੇ ਆਪਣਾ ਦਿਲੀ ਇਹ ਹੈ ਜੇ ਇੱਕ ਪਹਿਲੀ ਗੱਲ ਤਾਂ ਨੂੰ ਇੱਕ ਮੇਰੇ ਟੀਚਰ ਨੇ ਵੀ ਗੱਲ ਕਹੀ ਸੀ ਠੀਕ ਆ ਤੇਰਾ ਕਹਿੰਦੀ ਇਹ 네ਗੇਟਿਵ ਪੁਆਇੰਟ ਆ ਕਰਨ ਮੈਂ ਸਪੀਕਿੰਗ ਕਰਦਾ ਹੁੰਦਾ ਸੀ ਤੇ ਸਿੰਪਲ ਮੈਡਮ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਨਹੀਂ ਕਰਨ ਤੇਰਾ 네ਗੇਟਿਵ ਪੁਆਇੰਟ ਆ ਤੂੰ ਫਿਰ ਇੱਕ ਨਾ ਖੁੱਲੇ ਜਾਣਾ ਠੀਕ ਆ ਪਰ ਉਹ ਸੁਭਾਅ ਹੁੰਦਾ ਕਿ ਇਹਦਾ ਬੰਦਾ ਹਰ ਇੱਕ ਨਾਲ ਗੱਲਾਂ ਸ਼ੇਅਰ ਕਰ ਲੈਂਦਾ ਹੁੰਦਾ ਠੀਕ ਆ ਤੇ ਮੇਰਾ ਉਹ ਸੁਭਾਅ ਮੈਂ ਜੇ ਕੋਈ ਯਾਰੇ ਦੋਸਤ ਆ ਉਹਦੇ ਨਾਲ ਵੀ ਆਪਾਂ ਦਿਲੋ ਕਰਦੇ ਆ ਜਿਹਦਾ ਨਹੀਂ ਕਰਦੇ ਨਹੀਂ ਕਰਦੇ ਜਿਹੜਾ ਕੋਈ ਯਾਰ ਦੋਸਤ ਆ ਰਿਸ਼ਤੇਦਾਰਾ ਬੈਸਟ ਫਰੈਂਡ ਆ ਠੀਕ ਆ ਉਹਨਾਂ ਦਾ ਆਪਾਂ ਦਿਲੋ ਕਰਦੇ ਆ ਸਾਰੇ ਰਿਸ਼ਤਿਆਂ ਦੀ ਆਪਾਂ ਦਿਲੋ ਕਰਦੇ ਆ ਕੋਈ ਨਹੀਂ ਕਰਦੋ ਗੱਲ ਬੱਕਰੀ ਆ ਠੀਕ ਆ ਤੇ ਆਪ ਮੈਨੂੰ ਗੁੱਸਾ ਵੀ ਬਹੁਤ ਆਉਂਦਾ ਹਨ ਜੇ ਕੋਈ ਗਲਤ ਕਰਦਾ ਜਾਂ ਫੋਨ ਨਹੀਂ ਚੱਕਦਾ ਜਾਂ ਕੁਝ ਠੀਕ ਆ ਬਣਾਉਂਦਾ ਚਲਾਉਂਦਾ ਘਟਾ ਜਾਂ ਅਗਨੋਰ ਕਰਦਾ ਮੈਨੂੰ ਤੇ ਗੁੱਸਾ ਬਹੁਤ ਆਉਂਦਾ ਫਿਰ ਮੈਂ ਉਹਨੂੰ ਛੱਡ ਦਿੰਨਾ ਉਹਨਾਂ ਨੂੰ ਉਹ ਬੰਦੇ ਨਾਲ ਘੱਟ ਬੋਲਣਾ ਜਦ ਮੈਂ ਹਾਂ ਇਹ ਨਹੀਂ ਹੈ ਕਿ ਮੈਨੂੰ ਬੁਲਾਉਂਦਾ ਨਹੀਂ ਮੈਂ ਉਹਦੇ ਨਾਲ ਘੱਟ ਕਰ ਦਿੰਦਾ ਉਹਨਾਂ ਨਾਲ ਬੋਲਣਾ ਚਾਹੁੰਦਾ ਇਹਨੂੰ 네ਗੇਟਿਵ ਮੰਨੋ ਮੇਰੀ ਚਿੰਗਾਈ ਮੈਨੂੰ ਜਾਂ ਮੇਰਾ ਮਾੜਾਪਣ ਮੰਨੋ ਕਿਉਂਕਿ ਜਦੋਂ ਯਾਰ ਸੁਣਨੂ ਯਾਰ ਬੰਦਾ ਇਗਨੋਰ ਕਰਦਾ ਫਿਰ ਆਪਾਂ ਵੀ ਕਿਸੇ ਤੋਂ ਕੀ ਲੈਣਾ ਹੁੰਦਾ ਨਾ ਕਿਸੇ ਨੂੰ ਕੋਈ ਨਹੀਂ ਦਿੰਦਾ ਠੀਕ ਹੈ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕਰੀਏ ਜੇ ਤੁਹਾਡੇ ਤੋਂ ਕੋਈ ਮਾੜਾ ਵਖਤ ਆਉ ਅੱਧੇ ਰਿਸ਼ਤੇਦਾਰ ਅਤੇ ਯਾਰ ਦੋਸਤ ਤੁਹਾਡੇ ਨਾਲ ਵਰਤਮਾਨ ਹਟ ਜਾਣਗੇ ਪਰ ਮੈਨੂੰ ਰੱਬ ਨੇ ਮਾੜੇ ਬੰਦੇ ਵੀ ਮਿਲੇ ਆ ਪੰਜ-ਛਤ ਮਾੜੇ ਬੰਦੇ ਮਿਲੇ ਉਹਨਾਂ ਦਾ ਆਪਾਂ ਉੱਥੀ ਦੇ ਦੋਸਤ ਆਪ ਨੂੰ ਬਹੁਤ ਵਿੱਚ ਚੰਗੇ ਮਿਲਿਆ ਠੀਕ ਹੈ ਜਿਹੜੇ ਤੇ ਆਪ ਨੂੰ ਫੋਨ ਕਰਨ 6 ਮਹੀਨਾ ਬਾਅਦ ਫੋਨ ਕਰਨ ਤਾਂ ਸਾਰਾ ਕੁਝ ਪੁੱਛਦੇ ਆ ਠੀਕ ਹੈ ਜਿਵੇਂ ਹਣ ਕੱਲ ਬਾਈ ਦੀ ਡੈਥ ਹੋ ਗਈ ਸੀ ਮਾ ਮੇਕੇ ਪ੍ਰੋਹਣੇ ਦੀ ਡੈਥ ਹੋ ਗਈ ਸੀ ਪਹਿਲਾਂ ਭੈਣ ਦੀ ਠੀਕ ਹੈ ਤਾਂ ਜਿਹੜੇ ਯਾਰ ਦੋਸਤ ਮੰਨ ਲਾ ਚਲ ਨਹੀਂ ਵੀ ਟਾਈਮ ਹੁੰਦਾ ਬੰਦੇ ਕੋਲੇ ਠੀਕ ਆ ਆਪ ਨੂੰ ਫੋਨ ਕੀਤਾ ਮੈਸੇਜ ਕੀਤੇ ਵੀ ਭਾਈ ਕੀ ਗੱਲ ਹੋ ਗਈ ਹਨਾ ਬਸ ਇੰਨੇ ਹੀ ਵੱਧ ਹੁੰਦਾ ਯਾਰ ਬੰਦੇ ਨੂੰ ਸਾਰਾ ਹੁੰਦਾ ਹਨਾ ਪਹਿਲਾਂ ਵੀ ਆਪਣੇ ਤੇ ਥੋੜਾ ਜਿਹਾ ਕੇਸ ਚੱਲੀ ਜਾਂਦਾ ਜੋ ਕਿ ਬਹੁਤ ਜਿਆਦਾ ਨਜਾਇਜ਼ ਆ ਤਾਂ ਉਹਦੇ ਵਿੱਚ ਵੀ ਯਾਰ ਦੋਸਤ 100 100 150 ਕਿਲੋਮੀਟਰ ਤੋਂ ਜਿੰਨੂੰ ਜਿੰਨੂੰ ਪਤਾ ਲੱਗਦਾ ਸੀ ਭੱਜ ਕੇ ਆ ਕੇ ਆਪਣਾ ਗੱਲਬਾਤ ਆਪ ਨੂੰ ਹੌਸਲਾ ਦੇ ਕੇ ਗਏ ਸੀ ਪਰ ਟੈਨਸ਼ਨ ਕਿਹੜਾ ਹੁੰਦੀ ਆ ਫਿਰ ਆਪਾਂ ਸੁਰਤ ਸੱਦਦੀਆਂ ਇਹ ਗੱਲਾਂ ਵੀ ਚਲੋ ਯਾਰ ਕੋਈ ਰੱਬ ਨੂੰ ਜੋ ਮਨਜੂਰ ਹੋਇਆ ਉਹ ਹੋ ਜਾਊਗਾ ਨਾ ਟੈਨਸ਼ਨ ਲੈ ਕੇ ਵੀ ਕੀ ਵਰਨਾ ਪਰ ਉਹ ਚੀਜ਼ ਆਪਣੇ ਤੇ ਨਜਾਇਜ਼ ਪਈ ਵੀ ਆ ਠੀਕ ਉਹਦੇ ਵਿੱਚ ਆਪ ਨੂੰ ਇੱਕ ਵੀ ਪਰਸੈਂਟ ਕਸੂਰ ਨਹੀਂ ਹੈਗਾ ਪਰ ਉੱਥੋਂ ਵੀ ਮੈਨੂੰ ਉਹ ਕੇਸ ਨੇ ਵੀ ਮੈਨੂੰ ਬਹੁਤ ਇਹ ਚੀਜ਼ਾਂ ਸਿਖਾਈਆਂ ਵੀ ਯਾਰ ਜਿਹੜੇ ਬੰਦਿਆਂ ਦਾ ਕਸੂਰ ਆ ਠੀਕ ਆ ਕਿਤੇ ਉਹ ਬੰਦੇ ਆਪ ਨੂੰ ਘਰੇ ਆ ਕੇ ਕਹਿੰਦੇ ਵੀ ਯਾਰ ਸਾਡਾ ਕਸੂਰ ਸੀਗਾ ਸਾਡੀ ਵਜ੍ਹਾ ਨਾਲ ਤੁਸੀਂ ਫਸੇ ਹੋ ਤੇ ਅਸੀਂ ਤੁਹਾਡੇ ਨਾਲ ਹਣ ਪਰ ਉਹ ਬੰਦੇ ਨੇ ਨਾਂ ਨੂੰ ਕਢਾਉਣ ਦੀ ਕੋਸ਼ਿਸ਼ਾਂ ਕੀਤੀਆਂ ਵੀ ਆਪਾਂ ਕਿ ਲਿਆਣਾ ਹਣ ਕਦੇ ਉਹ ਬੰਦੇ ਨੇ ਆ ਕੇ ਪੁੱਛਿਆ ਵੀ ਨਹੀਂ ਠੀਕ ਆ ਪਿੰਡ 'ਚ ਵੀ ਬਹੁਤ ਯਾਰ ਦੋਸਤ ਆ ਜਿਹੜਾ ਨੇ ਪੁੱਛਿਆ ਤੇ ਬਹੁਤ ਨੇ ਨਹੀਂ ਵੀ ਪੁੱਛਿਆ ਠੀਕ ਆ ਕਿਉਂਕਿ ਸੋਨੂੰ ਪਤੀ ਹੈ ਜੋ ਸ਼੍ਰੀਕ ਹੁੰਦੇ ਆ ਜਿਹਾ ਜੋ ਵੀ ਕਹਿੰਦੇ ਆ ਕਿਉਂਕਿ ਇਹ ਇਹ ਪੁਰਾਣੇ ਬਜ਼ੁਰਗਾਂ ਨੇ ਐਵੇਂ ਨਹੀਂ ਸ਼੍ਰੀਕ ਕਿਹਾ ਹਣ ਇਹ ਹੁੰਦੇ ਆ ਰਿਐਲਿਟੀ 'ਚ ਹੁੰਦੇ ਆ ਠੀਕ ਹੈ ਵੀ ਪੁੱਛਣ ਨਾਲ ਯਾਰ ਬੰਦੇ ਨੂੰ ਕਿਹੜਾ ਸੁੱਤ ਕੋਈ ਲੈ ਲੂ ਹੈ ਨਾ ਜੇ ਕੋਈ ਸਾਨੂੰ ਕੁਝ ਲਊਗਾ ਸੁੱਤ ਤਾਂ ਉਹਨੂੰ ਦੇ ਕੇ ਖੜਾ ਛੁੱਟੂਗਾ ਛੋੜਾ ਆਧਾਰ ਚਕਾਇ ਬਣਾ ਤਾਂ ਕਿਸੇ ਦਾ ਖੜਾ ਨਹੀਂ ਕੋਸ ਵੀ ਰਿਸ਼ਤੇਦਾਰ ਵੀ ਕੁਛ ਏਦਾਂ ਦੇ ਕਿ ਰਾਂਗ ਰਾਂਗ ਪੁੱਛ ਲੈਂਦੇ ਵੀ ਕੀ ਹੋਇਆ ਹੈ ਨਾ ਮਾੜਾ ਹੋਇਆ ਐ ਹੋਇਆ ਠੀਕ ਆਪਾਂ ਕਿਸੇ ਨੂੰ ਭੰਡਦੇ ਨਹੀਂ ਯਾਰ ਕੋਈ ਆਪਾਂ ਏਡੇ ਵੱਡੇ ਬੰਦੇ ਨਹੀਂ ਹੋਏ ਆਪਾਂ ਨੂੰ ਕਿਸੇ ਨੂੰ ਭੰਡ ਕੇ ਜਾਂ YouTube ਤੇ ਭੰਡ ਕੇ ਆਪਾਂ ਕੁਝ ਨਾਮ ਹੀ ਕੱਟਨੀ ਆ ਪਰ ਇਹ ਮੈਂ ਦਿਲ ਦੀਆਂ ਗੱਲਾਂ ਨਵੇਂ ਬੰਦਿਆਂ ਨੂੰ ਇਹ ਦੱਸਣੀਆਂ ਚਾਹਣਾ ਵੀ ਆ ਚੀਜ਼ਾਂ ਹੁੰਦੀਆਂ ਨੇ ਕੁਝ ਬੰਦੇ ਇਹੋ ਜਿਹੇ ਜਿਹੜੇ ਅੱਜ ਵੀ ਆਪ ਨੂੰ ਦੱਸ ਦੇਣਾ ਬਾਅਦ ਆਪਾਂ ਉਹਨਾਂ ਦਾ ਕਦੇ ਨਹੀਂ ਦੇਣ ਦੇ ਸਕਦੇ ਚਾਹੇ ਆਪਾਂ ਨੂੰ ਕਦੇ ਉਹ ਚੀਜ਼ ਆਪਣਾ ਗਲਤੀ ਵੀ ਕਰ ਜਾਣਾ ਉਹ ਇਨਸਾਨ ਠੀਕ ਆ ਆਪਾਂ ਇੱਥੇ ਕਿਹਦਾ ਨਾਮ ਨਹੀਂ ਲੈਂਦੇ ਪਰ ਉਹਨਾਂ ਨੂੰ ਵੀ ਪਤਾ ਵੀ ਸਾਡੀ ਗੱਲ ਹੋ ਰਹੀ ਹੈ ਉਹਨਾਂ ਨੂੰ ਆਪਾਂ ਨੂੰ ਹਫ਼ਤੇ ਦੱਸ ਦੇਣਾ ਬਾਅਦ ਪੁੱਛਣੀ ਪੁੱਛਣਾ ਵੀ ਕੀ ਹੋਣਾ ਵੀ ਟੈਨਸ਼ਨ ਨਾ ਲਓ ਹਨਾ ਵੀ ਮੈਂ ਇੱਥੇ ਗੱਲ ਕੀਤੀ ਸੀ ਮੈਂ ਇੱਥੇ ਗੱਲ ਕੀਤੀ ਸੀ ਹਨਾ ਇਹ ਚੀਜ਼ਾਂ ਬੰਦੇ ਨੂੰ ਮੋ ਕਿੱਥੋਂ ਕਿਹੜਾ ਬੰਦਾ ਯਾਰ ਆਪਣੀ ਕਿੰਨੀ ਸਹਾਇਤਾ ਕਰ ਰਿਹਾ ਠੀਕ ਆ ਉਹ ਕੀ ਕਿਸ ਦੇ ਕਾਬਲ ਹੁੰਦਾ ਉਹ ਕਿੰਨੀ ਰਿਸਪੈਕਟ ਦੇ ਕਾਬਲ ਹੁੰਦਾ ਨਾ ਜਾਂ ਉਹਨੂੰ ਇੰਨੀ ਕੀ ਲੋਡ ਹੁੰਦੀ ਹੈ ਪਰ ਇਹ ਇਹ ਬੈਕਗ੍ਰਾਉਂਡ ਦੀ ਕਿਰਪਾ ਹੁੰਦੀ ਹੈ ਕਿਉਂਕਿ ਜਿਹੜੇ ਬੰਦੇ ਨੇ ਮਾੜਾ ਚੰਗਾ ਟਾਈਮ ਦੇਖਿਆ ਹੋਵੇ ਨਾ ਉਹ ਆਪ ਹੀ ਜੁੜਦਾ ਉਹ ਜੁੜਦਾ ਹੁੰਦਾ ਤੁਹਾਡੀ ਚੰਗਿਆਈ ਦੇਖ ਕੇ ਉਹਨੂੰ ਪਤਾ ਹੁੰਦਾ ਵੀ ਯਾਰ ਇਹ ਬੰਦਾ ਇੱਥੇ ਗਲਤ ਨਹੀਂ ਹੈਗਾ ਨਾ ਠੀਕ ਹੈ ਇਹ ਬੰਦੇ ਦੇ ਸਾਫ ਆ ਉਹ ਛੋਟੇ ਨਾਲ ਤਾਂ ਜੁੜਦਾ ਹੁੰਦਾ ਤੇ ਉਹ ਛੋਟੇ ਨਾਲ ਜੁੜ ਜੇ ਤਾਂ ਕਾਫੀ ਲੰਮੇ ਸਮੇਂ ਤੱਕ ਉਹ ਰਹਿੰਦਾ ਹੁੰਦਾ ਤੇ ਉਹ ਕਿਤੇ ਛੋਟੇ ਨਾਲ ਗੁੱਸੇ ਵੀ ਹੁੰਦਾ ਉਹਨੂੰ ਮਨਾ ਲੈਣਾ ਚਾਹੀਦਾ ਨਾ ਚਾਹੇ ਛੋਟੇ ਉਹਦੀ ਉਹਦੀ ਗਲਤੀ ਹੋਵੇ ਚਾਹੇ ਛੋਟੇ ਗਲਤੀ ਪਰ ਕੁਝ ਬੰਦੇ ਨੂੰ ਕਮਾਂਡ ਹੁੰਦਾ ਮੈਨੂੰ ਉਹਨਾਂ ਤੇ ਬਹੁਤ ਗੁੱਸਾ ਚੜਦਾ ਜਿਹੜੇ ਬੰਦੇ ਨੂੰ ਕਮਾਂਡ ਹੁੰਦਾ ਵੀ ਅਸੀਂ ਆਂ ਵੀ ਇਹਨਾਂ ਦੇ ਦਾ ਕੰਮ ਹੋ ਗਿਆ ਜਾਂ ਕੋਈ ਐਤਲ ਤੁਸੀਂ ਲਾ ਲਓ ਕੋਈ ਹੋਰ ਲਾ ਲਓ ਵੀ ਇਹ ਤਾਂ ਐ ਨਹੀਂ ਇਹਨਾਂ ਕੋਲੇ ਆ ਨਹੀਂ ਹਨਾ ਠੀਕ ਹੈ ਰੱਬ ਦਾ ਹੀ ਪਤਾ ਹੈ ਕਦੋਂ ਬੰਦੇ ਨੂੰ ਅਰਸ਼ ਤੋਂ ਫਰਸ਼ ਤੇ ਤੇ ਫਰਸ਼ ਤੋਂ ਅਰਸ ਤੇ ਲੈ ਜੀ ਠੀਕ ਆ ਹੁਣ ਤੁਸੀਂ ਕਹੋਗੇ ਗੱਲਾਂ ਬਹੁਤ ਵੱਡੀਆਂ ਹੋ ਰਹੀਆਂ ਗੱਲਾਂ ਬਹੁਤ ਵੱਡੀਆਂ ਨੇ ਜਿੰਦਗੀ ਦੀਆਂ ਸੱਚਾਈਆਂ ਨੇ ਹਨਾ ਠੀਕ ਆ ਮੇਰੇ ਮਾਣ ਚ ਜਦੋਂ ਵੀ ਗੱਲਾਂ ਆਉਂਦੀਆਂ ਮੈਂ ਛੋਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦਾ ਠੀਕ ਆ ਹੁਣ ਛੋਡੀ ਮਰਜ਼ੀ ਹੁੰਦੀ ਉਹ ਚੀਜ਼ਾਂ ਨੂੰ 네ਗੇਟਿਵ ਕਮੈਂਟ ਦੇਉ ਜਾਂ ਪੋਜ਼ਿਟਿਵ ਕਮੈਂਟ ਦੇਉ ਉਹ ਬੰਦੇ ਮੈਨੂੰ ਬਹੁਤ ਗੁੱਸਾ ਆਉਂਦਾ ਜਿਹੜਾ ਨੇ ਇੱਕ ਇੱਕ ਵਾਰੀ ਆ ਕੇ ਪੁੱਛਿਆ ਵੀ ਆਇਆ ਬਈ ਤੇਰੇ ਨਾਲ ਆਇਆ ਕਰ ਲਾ ਤੂੰ ਰਿਆਂ ਦਿੱਤੀਆਂ ਯਾਰ ਕਹਿੰਦੇ ਹੁੰਦੇ ਹਨ ਰਿਆਂ ਦੇ ਨਾਲ ਬਹੁਤ ਮਿਲ ਜਾਂਦੇ ਪਤਾ ਹੈਲਪ ਕਰਨ ਵਾਲੇ ਬਹੁਤ ਘੱਟ ਮਿਲਦੇ ਹਨ ਠੀਕ ਆ ਇਹ ਟੌਪਕਾਂ ਦੇ ਕਦੇ ਵੀ ਆਪ ਕੋ ਕਦੇ ਵੀ ਇਹ ਚੀਜ਼ ਤੇ ਗੱਲ ਕਰਨ ਨੂੰ ਤਿਆਰ ਨਾ ਹਨ ਵੀ ਮਾੜੇ ਟਾਈਮ 'ਚ ਤੁਹਾਡਾ ਕੋਈ ਕੁਝ ਪਰਸੈਂਟ ਲੋਕ ਸਾਥ ਦੇਣਗੇ ਤੇ ਤੁਹਾਡੇ ਤੇ ਚੰਗਾ ਟਾਈਮ ਹੋਵੇ ਤੁਹਾਡੇ ਭੱਜ ਭੱਜ ਆਉਣ ਉਹਦੇ ਨੂੰ ਗਮੀ 'ਚ ਬਹੁਤ ਘਟ ਆਉਂਦੇ ਤੇ ਖੁਸ਼ੀ 'ਚ ਆਉਂਦੇ ਤਾਂ ਉਦੋਂ ਮੇਰੇ ਮੇਰੇ ਬਣਨਗੇ ਐ ਬਣਨਗੇ ਵੱਡੇ ਬਣਨਗੇ ਤੇ ਬਾਕੀ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਹਨਾ ਠੀਕ ਆ ਜੋ ਵੀ ਆ ਤੁਹਾਡੇ ਦਿਲ 'ਚ ਠੀਕ ਆ ਉਹ ਨਾ ਜੀ ਦੇਖਿਆ ਕਰੋ ਆਪਦੇ ਅੰਦਰ ਆਪ ਝਾਕ ਝਾਤ ਮਾਰਾ ਕਰੋ ਵੀ ਜੋ ਵੀ ਤੁਸੀਂ ਲਾਈਫ ਜਿਉ ਰਹੇ ਹੋ ਜਾਂ ਜੋ ਕਿਸੇ ਨਾਲ ਵਰਤ ਰਹੇ ਹੋ ਜਾਂ ਕਿਸੇ ਨਾਲ ਕਰ ਰਹੇ ਹੋ ਤੁਹਾਡਾ ਦੇ ਲੋ ਚੀਜ਼ ਦੀ ਤੁਸੀਂ ਸੈਟੀਸਫੈਕਟ ਸੈਟੀਸਫਾਈ ਹੈ ਕਿ ਉਹ ਇਸ ਚੀਜ਼ ਤੇ ਵੀ ਮੈਂ ਆਹ ਕਰ ਰਿਹਾ ਜਾਂ ਆਹ ਮੈਂ ਜਿਵੇਂ ਜਿਵੇਂ ਸ਼ੋਅ ਆਫ ਕਰਦਾ ਵਿੱਚ ਬੰਦੇ ਚੰਗੇ ਹੋਣ ਦੇ ਸਟੇਟਸ ਲਾਉਂਦੇ ਹਨ ਮੈਂ ਇਹ ਕਹਿੰਦਾ ਵੀ ਨਹੀਂ ਲਾਉਣੇ ਚਾਹੀਦੇ ਠੀਕ ਹੈ ਪਰ ਉਹ ਇੱਕ ਵਾਰੀ ਕੁਝ ਵੀ ਲਿਖਣ ਤੋਂ ਪਹਿਲਾਂ ਜਾਂ ਸਟੇਟਸ ਲਾਉਣ ਤੋਂ ਕਿਉਂਕਿ ਅੱਜ ਕੱਲ ਸਟੇਟਸ ਮੈਟ ਕਰਦੇ ਕੋਈ ਕਿਉਂਕਿ ਅਗਲਾ ਹੁਣ ਮੰਨ ਲਓ ਮੁੰਡੇ ਤੁਹਾਡਾ ਸਟੇਟਸ ਦੇਖਦਾ ਦੁਖੀਆਂ ਸੁਖੀਆਂ ਸਾਨੂੰ ਫੋਨ ਤੇ ਲੱਭਦਾ ਫੇਰ ਹੀ ਪਤਾ ਲੱਗਦਾ ਹਨ ਕਿਉਂਕਿ ਅੱਗੇ ਜਿਹੇ ਲੋਕ ਕੋਲੇ ਸਾਧਨ ਨਹੀਂ ਸੀਗੇ ਲੋਕ ਦੂਰ ਰਹਿੰਦੇ ਸੀ ਪਰ ਉਹ ਰਿਸ਼ਤੇਦਾਰਾਂ ਦਾ ਸਰੀਰ ਟੱਚ 'ਚ ਰਹਿੰਦੇ ਸੀ ਕਿ ਫੁਣਾਂ ਨੇ ਖੈਰ ਸੁੱਖਾ ਤਾਂ ਕਿ ਖੈਰ ਦਾ ਹੁਣ ਖੈਰ ਸੁੱਖਾ ਵੀ ਫੋਨ ਤੇ ਸਟੇਟਸਾਂ ਤੋਂ ਪਤਾ ਲੱਗਣ ਲੱਗੇ ਮੁੰਡਾ ਤੁਸੀਂ ਚਾਹਤ ਮਾਰਾ ਕਰੋ ਵੀ ਇਹ ਚੀਜ਼ਾਂ ਸਹੀ ਨੇ ਤੁਸੀਂ ਸੈਟੀਸਫਾਈ ਹੋ ਜੇ ਤੁਸੀਂ ਸੈਟੀਸਫਾਈ ਤਾਂ ਠੀਕ ਆ ਤੁਸੀਂ ਇਕੱਲੇ ਰਹਿ ਲਓ ਹਨਾ ਪਰ ਐਵੇਂ ਲਿਖੀ ਜਾਣਾ ਸਾਰਿਆਂ ਦਾ ਕਰਨਾ ਚਾਹੀਦਾ ਜੇ ਕਰਨਾ ਚਾਹੀਦਾ ਉਹ ਮੜੀ ਚਾਹਤ ਤੱਕ ਮਾਰਿਆ ਨਾ ਵੀ ਆਪਾਂ ਕਿਹਦੀ ਕਿਹਨਾ ਵਰਤਨੇ ਕਿਹਦੀ ਕਿਹਦੀ ਬਾਰੇ ਸੋਚਦੇ ਆ ਠੀਕ ਆ ਕੱਲੇ ਸਿਰਫ ਫਰੈਂਡ ਸਰਕਲ ਨੂੰ ਦਿਖਾਉਣ ਵਾਸਤੇ ਵੀ ਇਹ ਚੰਗਾ ਇਹ ਵੈਗਰੂ ਵੈਗਰੂ ਲਿਖਦਾ ਜੇ ਐਨ ਐਨ ਚੱਕ ਕੇ ਉਹ ਫੌਂਟਸ ਬਣੇ ਹੁੰਦੇ ਗੂਗਲ ਤੋਂ ਐਂ ਕਰਨਾ ਚਾਹੀਦਾ ਐ ਨਹੀਂ ਕਰਨਾ ਚਾਹੀਦਾ ਉਹ ਲਾ ਕੇ ਤੁਸੀਂ ਸ਼ੋਅਪਤਾ ਕਰ ਦੇਣੋ ਠੀਕ ਆ ਪਰ ਉਹਨਾਂ ਨੂੰ ਦੇਖਣ ਵਾਲੇ ਨੂੰ ਸਾਰਿਆਂ ਨੂੰ ਪਤਾ ਲੱਗ ਜਾਏ ਤੁਸੀਂ ਕਿੱਥੇ ਸਟੈਂਡ ਕਰਦੇ ਹੋ ਤਾਂ ਇਹ ਸ਼ੋਅਪਫਾਂ ਦਾ ਥੋੜੇ ਜਿ ਦੂਰ ਰੋ ਠੀਕ ਹੈ ਵੈਗਰੂ ਜਪਨਾ ਤੁਹਾਡੇ ਦਿਲਚੀ ਆ ਠੀਕ ਹੈ ਵੈਗਰੂ ਦਾ ਸ਼ੇਰ ਸ਼ਰਾਬ ਚੰਗਾ ਲੱਗਦਾ ਸੋਹਣਾ ਲੱਗਦਾ ਕੋਈ ਬਾਣੀ ਲਾ ਦਿਓ ਸ਼ਹਿਦ ਦੇਣ ਵਾਲੀਆਂ ਚੀਜ਼ਾਂ ਲਾਓ ਯਾਰ ਲੋਕਾਂ ਨੂੰ ਨਾ ਸਟੇਟਸਾਂ ਚ ਵੀ ਮੈਂ ਖੁਦ ਵੀ ਲਾਉਣਾ ਪਿਛਲੇ ਕੁਝ ਸਮੇਂ ਤੋਂ ਮੈਂ ਸਿਰਫ ਵੈਗਰੂ ਜੀ ਲਿਖ ਕੇ ਆਪਾਂ ਲਾ ਦੇਨੇ ਹੁੰਦੇ ਆ ਦਿਨ ਨੂੰ ਸਕੂਨ ਜਾਂ ਮਿਲਦਾ ਰੱਬ ਨੂੰ ਇੰਨੇ ਨਾਲ ਯਾਦ ਕੀਤਾ ਜਾਂਦਾ ਵੀ ਜਦੋਂ ਆਪਣਾ ਸਟੇਟਸ ਲਾਤਾ ਪਰ ਕੁਝ ਲੋਕ ਕਦੇ ਤਾਂ ਜਮੀ ਥੱਪ ਦੇਣਗੇ 10 10 ਸਟੇਟਸ ਐ ਐ ਐ ਠੀਕ ਪਤਾ ਨਹੀਂ ਕੀ ਉਹਨਾਂ ਦੇ ਕਦੇ ਕਦੇ ਉਦੋਂ ਹੁਣ ਦੌਰਾ ਪੈਂਦਾ ਹੁੰਦਾ ਚੰਗੇ ਬਣ ਨਾਲ ਤਾਂ ਵਰਜੇ ਉਹਨਾਂ ਦਾ ਦੇਖਿਆ ਜਾਵੇ ਸਿਸਟਮ ਕਿੰਨਾ ਕੋ ਕਿਸੇ ਨਾ ਵਰਤਦੇ ਨੇ ਜਾਂ ਕਿੰਨਾ ਕੋ ਕਿਸ ਨੂੰ ਇੰਸਪੈਕਟ ਦਿੰਦੇ ਆ ਉਹ ਚੀਜ਼ਾਂ ਹੋ ਜਾਂਦੀਆਂ ਤਾਂ ਫਿਰ ਵੀ ਆਪਾਂ ਪੈਸੇ ਦੀ ਗੱਲ ਦੁਬਾਰ ਤੋਂ ਉਸ ਟੌਪ ਕੋ ਗੱਲ ਆਉਣਿਆ ਵੀ ਅੱਜ ਦੇ ਟਾਈਮ 'ਚ ਠੀਕ ਆ ਚੰਗੇ ਬਣ ਕੇ ਚੰਗੇ ਕੰਮ ਕਰਕੇ ਪੈਸਾ ਬਣਾਉਣਾ ਜ਼ਰੂਰੀ ਆ ਠੀਕ ਆ ਹਾਂ ਸੋਟੇ ਕੋਲੇ ਪੈਸਾ ਬਣ ਜਾ ਉਹਦੇ ਨਾਲ ਸੌਂਕ ਵੀ ਪੂਰੇ ਕਰੋ ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਦੇਣੀ ਪਰ ਜ਼ਮੀਨ ਵੇਚ ਕੇ ਜਾਂ ਕੁਝ ਹੋਰ ਕਰਕੇ ਉਹ ਵੇਚ ਕੇ ਸੌਂਕ ਪੂਰੇ ਕਰਨ ਦੀ ਕੋਸ਼ਿਸ਼ ਨਾ ਕਰੋ ਠੀਕ ਆ ਸੌਂਕਾਂ ਵਾਸਤੇ ਕੰਮ ਕਰਨਾ ਕਿਰਤ ਕਰਨੀ ਠੀਕ ਆ ਆਪਣੀ ਫੈਮਿਲੀ ਵਾਸਤੇ ਉਹਦੇ ਪਰਿਵਾਰ ਦੀ ਖੁਸ਼ੀ ਵਾਸਤੇ ਸੁੱਖ-ਸਹੂਲਤਾਂ ਵਾਸਤੇ ਠੀਕ ਆ ਆਪਦੇ ਜੀਵਨ ਪੱਧਰ ਸੁਧਾਰਨ ਵਾਸਤੇ ਪੈਸਾ ਜ਼ਰੂਰੀ ਆ ਪਰ ਰੱਬ ਦਾ ਨਾਮ ਨਾਲ-ਨਾਲ ਜ਼ਰੂਰ ਜਪੋ ਕਦੇ ਕਿਸੇ ਦਾ ਮਾੜਾ ਨਾ ਸੋਚੋ ਯਾਰ ਕਦੇ ਕਿਸੇ ਦਾ ਮਾੜਾ ਨਾਂ ਤੱਕੋ ਜਿੱਥੇ ਸਟੈਂਡ ਤੇ ਤੁਸੀਂ ਖੜੇ ਹੋ ਠੀਕਾ ਤੁਹਾਡਾ ਨੇਚਰ ਕਦੀ ਬਦਲ ਨਹੀਂ ਸਕਦਾ ਹੁੰਦਾ ਠੀਕਾ ਪਰ ਪਰ ਇੰਨਾ ਕਾ ਤਾਂ ਤੁਸੀਂ ਹੋਰ ਗਲਤ ਕੰਮਾਂ ਤੋਂ ਗੁਰੇਜ਼ ਕਰਨਾ ਚਾਹੀਦਾ ਠੀਕਾ ਜੇ ਕੋਈ ਤੁਸੀਂ ਦੋ ਨੰਬਰ ਦਾ ਧੰਦਾ ਕਰ ਰਹੇ ਹੋ ਠੀਕਾ ਵਿਚ ਬੰਦੇ ਨੂੰ ਮੈਂ ਕਹਿ ਵੀ ਦਿਨਾ ਹੁੰਦਾ ਮੇਰੇ ਨਾਲ ਇੱਕ ਦੋ ਬੰਦੇ ਗੁੱਸੇ ਵੀ ਹੋਏ ਆ ਵੀਰ ਐਂ ਪੈਸਾ ਵਾਲਾ ਸੇਤੀ ਬੰਦਾ ਮੈਂ ਐਂ ਕਾ ਮੈਂ ਕਹਿੰਦਾ ਨੂੰ ਵੀਰ ਜੇ ਪੈਸਾ ਚੰਗੇ ਥਾਂ ਤੇ ਲੱਗੂਗਾ ਠੀਕਾ ਕਿਸੇ ਨੂੰ ਹਾਰਟ ਕਰਕੇ ਜਾਂ ਕਿਸੇ ਦਾ ਦਿਲ ਦੁਖੀ ਕਰਕੇ ਠੀਕ ਆ ਜੇ ਕੁਝ ਕਰਕੇ ਉਹ ਪੈਸਾ ਕਿਵੇਂ ਚੰਗੇ ਥਾਂ ਤੇ ਲੱਗ ਜੂ ਰੱਬ ਨੇ ਤਾਂ ਸਾਰੀਆਂ ਰੂਹਾਂ ਨੂੰ ਸੇਮ ਬਣਾ ਕੇ ਭੇਜਣਾ ਮਾਂ ਪਿਓ ਆਪਦੇ ਸਾਰੇ ਪੁੱਤਾਂ ਧੀਆਂ ਨੂੰ ਪਿਆਰ ਕਰਦੇ ਤਾਂ ਆਪਾਂ ਸਾਰੇ ਰੱਬ ਦੇ ਪੁੱਤ ਤੀ ਆ ਠੀਕ ਆ ਜੇ ਆਪਾਂ ਆਪਦੀ ਖੁਸ਼ੀ ਵਾਸਤੇ ਰੱਬ ਦੇ ਕਿਸੇ ਹੋਰ ਪੁੱਤ ਤੀ ਦਾ ਨੁਕਸਾਨ ਕਰਾਂਗੇ ਚੋਰੀ ਕਰਾਂਗੇ ਤੇ ਪੁੱਤ ਮੁੰਡੇ ਤੀ ਨੂੰ ਮੰਨ ਲਓ ਪੁੱਤ ਤੀ ਨੂੰ ਨਸ਼ੇ ਤੇ ਲਾਵਾਂਗੇ ਸਿਰਫ ਆਪਦੀ ਖੁਸ਼ੀ ਵਾਸਤੇ ਆਪ ਪੈਸਾ ਕਮਾਉਣ ਵਾਸਤੇ ਤਾਂ ਆਪਣਾ ਚੰਗਾ ਕਿਵੇਂ ਹੋ ਸਕਦਾ ਤੁਸੀਂ ਆਪ ਹੀ ਸੋਚਿਆ ਕਰੋ ਠੀਕ ਆ ਬਾਕੀ ਯਾਰ ਸੋਡੇ ਮਨ ਨੂੰ ਤਾਂ ਖੁਸ਼ ਹੀ ਜਾਣਿਆ ਹਨ ਠੀਕ ਆ ਆਪਣੇ ਕਹਿੰਦੇ ਯਾਰ ਠੀਕ ਆ ਜੇ ਸੋਡੇ ਮਨ ਨੂੰ ਇਹ ਚੀਜ਼ਾਂ ਕਰਕੇ ਖੁਸ਼ੀ ਹੁੰਦੀ ਆ ਤਾਂ ਤੁਸੀਂ ਕਰੀ ਚੱਲੋ ਠੀਕ ਆ ਆਪਣਾ ਜੋ ਮਾਈਂਡ ਸੈਟ ਜੋ ਆਪਣੀ ਸੋਚ ਆ ਉਹ ਆਪਾਂ ਸੋਡੇ ਨਾਲ ਅੱਜ ਦੀ ਵੀਡੀਓ ਚ ਸ਼ੇਅਰ ਕੀਤੀ ਆ ਠੀਕ ਆ ਪਰ ਇੱਕ ਗੱਲ ਮੈਂ ਫੇਰ ਤੋਂ ਕਹਿਣਾ ਚਾਹਣਾ ਠੀਕ ਆ ਪੈਸਾ ਬਣਾ ਲਓ ਗੱਲ ਵੱਖਰੀ ਆ ਪਰ ਰਿਸ਼ਤੇ ਬਚਾ ਲਓ ਯਾਰ ਜੋ ਵੀ ਸੋਡਾ ਯਾਰੀ ਦੋਸਤੀ ਦਾ ਭੈਣ ਭਰਾ ਦਾ ਬਲੱਡ ਰਿਲੇਸ਼ਨ ਦਾ ਜਾ ਗੌਰ ਗਿਫਟਰ ਰਿਸ਼ਤੇ ਨੇ ਕੁਝ ਗੌਰ ਗਿਫਟਰ ਰਿਸ਼ਤੇ ਵੀ ਬਹੁਤ ਛੰਗੇ ਬਣ ਜਾਂਦੇ ਨੇ ਤਾਂ ਉਹਨਾਂ ਨੂੰ ਬਚਾ ਕੇ ਰੱਖੋ ਠੀਕ ਆ ਕੋਈ ਚੀਜ਼ ਆ ਤੁਸੀਂ ਨਈ ਚੀਜ਼ ਕਿਸੇ ਨੂੰ ਦੇ ਸਕਦੇ ਜਾਂ ਕੋਈ ਤੁਹਾਡੀ ਮਜਬੂਰੀ ਅਗਲੇ ਦਾ ਫੋਨ ਚੱਕੋ ਆਗਲੇ ਨੂੰ ਜਵਾਬ ਦੇ ਦਿਓ ਯਾਰ ਬਾਈ ਮੈਂ ਤਰਾਹ ਕੰਮ ਨਹੀਂ ਅਗਲੇ ਨੂੰ ਜਮਾ ਗੁੱਸਾ ਨਹੀਂ ਹੁੰਦਾ ਇੱਕ ਮਿੰਟ ਗੁੱਸਾ ਹੂਗਾ ਅਗਲੇ ਸੋਚੋ ਯਾਰ ਵੀ ਦੀ ਕੋਈ ਮਜਬੂਰੀ ਹੋ ਪਰ ਜੇ ਆਪਾਂ ਉਹ ਬੰਦੇ ਨੂੰ ਲੋੜ ਵੇਲੇ ਆਪਾਂ ਨੂੰ ਪਤਾ ਲੱਗ ਗਿਆ ਉਹਨੇ ਬੰਦੇ ਨੇ ਆਪਾਂ ਨੂੰ ਕੋਈ ਮੰਨ ਲਓ ਪੈਸੇ ਮੰਗ ਲਏ ਯਾਰ ਠੀਕ ਆ ਆਪਾਂ ਨੂੰ ਕਹਿੰਦਾ ਮੈਂ ਕਰ ਦਾਂ ਬਾਈ ਹਨਾ ਠੀਕ ਆ ਉਠ ਲਾਰਾ ਲਾਤਾ ਮੁੜ ਕੇ ਪੁੱਤਾ ਫੋਨ ਨਾ ਚੱਕੀ ਨਾਲੇ ਦਾ ਉਹ ਸੋਚ ਰਹਿਂਦਾ ਵੀ ਨਾ ਕਿਉਂਕਿ ਉਹਨੂੰ ਉਮੀਦ ਹੁੰਦੀ ਹੈ ਵੀ ਯਾਰ ਗੁੱਸਾ ਵੀ ਉਹਨਾਂ ਨੂੰ ਵੀ ਯਾਰ ਹੁਣ ਫੋਨ ਨਹੀਂ ਚੱਕਦਾ ਫਿਰ ਉਹ ਸੋਚਦਾ ਵੀ ਨਹੀਂ ਯਾਰ ਇਹ ਕੋਈ ਮੁਸ਼ਕਲ ਹੋਊਗੀ ਨਾ ਵੀ ਚੱਕ ਉਹ ਸੋਡੇ ਤੇ ਖੜਾ ਰਹਿੰਦਾ ਠੀਕ ਆ ਠੀਕ ਆ ਅਗਲੇ ਨੂੰ ਕਹਦੇ ਸੌਰੀ ਯਾਰ ਬਾਈ ਮੈਂ ਤੇਰੇ ਨਾਲ ਇਹ ਕੰਮ ਨਹੀਂ ਕਰ ਸਕਦਾ ਮੇਰੀ ਕੁ ਮਜਬੂਰੀ ਹੈ ਨਾ ਅਗਲੇ 2 ਮਿੰਟ ਕੋਈ ਸ਼ਕਰੂ ਵਾਲਾ ਕੋਈ ਹੋਰ ਹੱਲ ਕਰ ਦੂ ਪਰ ਜਦੋਂ ਆਪਾਂ ਅਗਲੇ ਨੂੰ ਲਾਰਾ ਲਾ ਕੇ ਠੀਕ ਆ ਗੱਪ ਮਾਰ ਕੇ ਵਿੱਚ ਲੋਕ ਇਕੱਲੇ ਗੱਪਾਂ ਦੀ ਰਹਿੰਦੇ ਆ ਤਾਂ ਉਹਨੂੰ ਆਪਾਂ ਵੇਟਿੰਗ ਦਿੰਨੇ ਆ ਉਨੀ ਮੀਤ ਹੋਰ ਵੱਧ ਜਾਂਦੀ ਵੀ ਅੱਜ ਕੱਲ ਕੱਲ ਨਾਲੇ ਤਾਂ ਉਹਦਾ ਵਿਚਾਰੇ ਦਾ ਕੋਈ ਕੰਮ ਮੜ ਅੜਿਆ ਪਿਆ ਹੁੰਦਾ ਉਹ ਦੀ ਉਹ ਦੁੱਗਣੀ ਟੈਨਸ਼ਨ ਹੋ ਜਾਂਦੀ ਕਿਉਂਕਿ ਮੌਕੇ ਤੇ ਥੋੜੇ ਵੱਲ ਸੋਚੀ ਘਟਾ ਹੁੰਦਾ ਤਾਂ ਕਿਤੇ ਕਿਸੇ ਨੂੰ ਵੀ ਜਵਾਬ ਦੇਣਾ ਕਿਸੇ ਨੂੰ ਵੀ ਹਾਂ ਕਰਨੀ ਆ ਠੀਕ ਹੈ ਐਟ ਅ ਟਾਈਮ ਨਹੀਂ ਕਰ ਸਕਦੇ ਘੰਟੇ ਦੋ ਘੰਟੇ ਬਦਨ ਸੋਚ ਕੇ ਕਿਤੇ ਵੀ ਯਾਰ ਹੋਣਾ ਨਹੀਂ ਹੱਲ ਹੈ ਨਾ ਵੀ ਮੈਂ ਤੈਨੂੰ ਹਾਂ ਕਹਿ ਦਿੱਤੀ ਸੌਰੀ ਤੂੰ ਕੋਈ ਆ ਹੋਰ ਹੱਲ ਕਰ ਲੈ ਥੋੜਾ ਨਾ ਬੰਦਾ ਦੋ ਚਾਰ ਦਿਨ ਗੁੱਸੇ ਰਹੂਗਾ ਪਰ ਉਹ ਲਾਈਫਟਾਈਮ ਗੁੱਸੇ ਨਹੀਂ ਰਹਿੰਦਾ ਪਰ ਜੇ ਦੁਬਾਰਾ ਤੁਸੀਂ ਝੂਠ ਬੋਲ ਕੇ ਉਹਨੂੰ ਵੇਟ ਕਰਾਉਂਗੇ ਉਹਦਾ ਕੰਮ ਵਿਗਾੜੋਗੇ ਠੀਕ ਹੈ ਨਾ ਹਰ ਇੱਕ ਬੰਦੇ ਤੋਂ ਆਪਾਂ ਮੰਗ ਵੀ ਨਹੀਂ ਸਕਦੇ ਹੁੰਦੇ ਸੋਨ ਨੂੰ ਵੀ ਇਹ ਚੀਜ਼ਾਂ ਪਤਾ ਹੀ ਨਹੀਂ ਤਾਂ ਮੰਗਦਾ ਵੀ ਬੰਦਾ ਉੱਥੇ ਜਾ ਹਰਪ ਵੀ ਉੱਥੇ ਬੰਦਾ ਮੰਗਦਾ ਜਿੱਥੇ ਉਹਨੂੰ ਉਮੀਦ ਹੁੰਦੀ ਹੈ ਤਾਂ ਫਿਰ ਜੋ ਉਹਦੀ ਆਪਾਂ ਉਮੀਦ ਤੋੜਾਂਗੇ ਜਾਂ ਉਹਨੂੰ ਝੂਠ ਬੋਲਾਂਗੇ ਤਾਂ ਇਹ ਚੀਜ਼ਾਂ ਉਹਨੂੰ ਕਿੰਨੀਆਂ ਬੁਰੀਆਂ ਲੱਗਣਗੀਆਂ ਠੀਕ ਪਰ ਮੈਨੂੰ ਨਹੀਂ ਪਤਾ ਵੀ ਇਹ ਸੱਚੀਆਂ ਇਹ ਚੀਜ਼ਾਂ ਹੁੰਦੀਆਂ ਨੇ ਹਨਾ ਪਰ ਜੋ ਮੈਂ ਫੀਲ ਕਰਦਾ ਠੀਕ ਹੈ ਤੇ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਮੈਂ ਆਪਾਂ ਕਹਿੰਦੇ ਪੈਸੇ ਬਣਾ ਵੀ ਨਹੀਂ ਸਰਦਾ ਠੀਕ ਹੈ ਸੋਨ ਨੂੰ ਵੀ ਪਤਾ ਵੀ ਗਾਇ ਪੈਸੇ ਦੀ ਕਿੱਥੇ ਕਿੱਥੇ ਪਰ ਲੋਕ ਤਾਂ ਵੀ ਕਹਿੰਦੇ ਇੱਕ ਗੱਪ ਮਾਰੇ ਬਣਾ ਵੀ ਨਹੀਂ ਸਰਦਾ ਅੱ ਠੀਕ ਆ ਉਹ ਚੀਜ਼ਾਂ ਹੁੰਦੀਆਂ ਨੇ ਕੋਈ ਲੀਡਰ ਹੋ ਗਿਆ ਸਾਰੇ ਲੀਡਰ ਵੀ ਨਹੀਂ ਗੱਪ ਮਾਰ ਦਿੰਦੇ ਜਾਂ ਕੋਈ ਹੋਰ ਵੋਟਾਂ ਵਾਲੇ ਹੋ ਗਿਆ ਠੀਕ ਆ ਜੋ ਕਿਸੇ ਨੂੰ ਕੋਈ ਲਾਰਾ ਲਾਉਣਾ ਉਹ ਦੋਵੇਂ ਚੀਜ਼ਾਂ ਵੀ ਆਪਾਂ ਨੂੰ ਲੱਗਦੀਆਂ ਨੇ ਵੀ ਗੱਪਾਂ ਵਿੱਚ ਨਾ ਸਰਦਾ ਨਹੀਂ ਠੀਕ ਆ ਪਰ ਉਹਦੀ ਥਾਂ ਤੇ ਤੁਸੀਂ ਜੇ ਸੱਚ ਬੋਲੋਗੇ ਤੁਸੀਂ ਦੇਖੋਗੇ ਨਾ ਤਾਂ ਤੁਹਾਨੂੰ ਆਪ ਨੂੰ ਖੁਸ਼ੀ ਹੋਊਗੀ ਠੀਕ ਆ ਸਾਰਾ ਕੁਝ ਚੱਲਦਾ ਯਾਰ ਝੂਠ ਤੇ ਕਦੇ ਵੀ ਦੁਨੀਆ ਕੰਮ ਨਹੀਂ ਆਉਗੀ ਠੀਕ ਆ ਪਰ ਇਹ ਬਣਾ ਦਿੱਤਾ ਗਿਆ ਵੀ ਝੂਠ ਬੋਲੇ ਬਿਨਾ ਸਰਦਾ ਨਹੀਂ ਤੁਸੀਂ ਉਹੀ ਥਾਂ ਤੇ ਮੰਨ ਲਓ ਤੁਸੀਂ ਕਿਸੇ ਨੂੰ ਲਾਰਾ ਹੀ ਲਾਉਣਾ ਜੇ ਕੋ ਜੂਠ ਹੋਰ ਕਿ ਲਾਰਾ ਲਾਉਂਦੀ ਸਾਤੇ ਅਗਲੇ ਜਵਾਬ ਦੇਉਂਦੇ ਛੋਡੇ ਨਾਲ ਅਲੱਗ ਗੁੱਸੇ ਨਹੀਂ ਹੁੰਦਾ ਮੇਰਾ ਬ੍ਰਾਂਸ ਠੀਕ ਆ ਅਗਲਾ ਸੋਚ 2000 ਤੱਕ ਕੋਈ ਕਹਿੰਦੇ ਨਹੀਂ ਜਵਾਬ ਦੇ ਤਾਂ ਪਹਿਨ ਦੱਸ ਤਾਂ ਸਾਨੂੰ ਅਗਲਾ ਜਵਾਬ ਦੇ ਤੂੰ ਕਦੇ ਪਰ ਝੂਠ ਬੋਲੋਗੇ ਇੱਕ ਝੂਠ ਬੋਲਣ ਵਾਸਤੇ ਉਹ ਤੇ ਮੂੰਹ ਕਹਿੰਦੇ 100 ਝੂਠ ਹੋਲਣਾ ਪੈਂਦਾ ਇੱਕ ਝੂਠ ਨੂੰ ਲੁਕਾਉਣ ਵਾਸਤੇ 100 ਝੂਠ ਲਗਾਉਣਾ ਪੈਂਦਾ ਹਾਂ ਹੋ ਸਕਦਾ ਕਦੇ ਜ਼ਿੰਦਗੀ 'ਚ ਸਾਨੂੰ ਕੋਈ ਕਿਸੇ ਦੀ ਖੁਸ਼ੀ ਵਾਸਤੇ ਠੀਕ ਆ ਕਿਸੇ ਦਾ ਮਾਨ ਰੱਖਣ ਵਾਸਤੇ ਕੋਈ ਝੂਠ ਬੋਲਣਾ ਪੈਂਦਾ ਤਾਂ ਉਹ ਗੱਲ ਵੱਖਰੀ ਆ ਪਰ ਜਾਣ ਬੁੱਝ ਕੇ ਠੀਕ ਆ ਕਿਸ ਨੂੰ ਧੋਖਾ ਕਰਨ ਵਾਸਤੇ ਜੂਠ ਨਾ ਬੋਲੋ ਠੀਕ ਹੈ ਮੇਰੀ ਵੀਡੀਓ ਬਸ ਐਂ ਹੁੰਦੀ ਆ ਨਾ ਕਈ ਵਾਰੀ ਜਿਆਦਾ ਲੰਮੀ ਹੋ ਜਾਂਦੀ ਐ ਮੈਂ इमोशनल ਜਾ ਬੰਦਾ ਠੀਕ ਹੈ ਮੈ ਜਿਹਨਾਂ ਤੇ ਯਕੀਨ ਕਰਦਾ ਜੋ ਤੁਹਾਡੇ ਨਾਲ ਸ਼ੇਅਰ ਕੀਤੇ ਆ ਨੇ ਠੀਕ ਆ ਤਾਂ ਹੋਈ ਵੀ ਬਹੁਤ ਕੁਝ ਜਾਂਦਾ ਯਾਰ ਅੱਜਕੱਲ ਸੌਣ ਨੂੰ ਵੀ ਮੌਤਾਂ ਵੀ ਚਾਣ ਚੱਕ ਹੋਣ ਲੱਗ ਗਿਆਂ ਨਾ ਠੀਕ ਆ ਮੈਂ ਆਪਾਂ ਹੁਣ ਰੱਬ ਨੂੰ ਮਾੜਾ ਕਹਿ ਵੀ ਨਹੀਂ ਸਕਦੇ ਕਹਿੰਦੇ ਜਿੰਨੇ ਉਹਨੇ ਸਵਾਸ ਦਿੱਤੇ ਆ ਉੰਨੇ ਹੀ ਬੰਦਾ ਕੋਲ ਉੱਤੋਂ ਦੂਆ ਦੇ ਇੱਕ ਸਾਹ ਵੀ ਨਹੀਂ ਆਉਂਦਾ ਟਵਰ ਹੋ ਵੀ ਜਾਂਦਾ ਵਿੱਚ ਬੰਦੇ 50 50 20 20 ਸਾਲਾਂ ਕਿ ਜਾਂਦੇ ਨੇ ਬੁੜੇ ਬੁੜੀਆਂ ਠੀਕ ਆ ਘਰੋਂ ਸਾਹਮੇ ਨਹੀਂ ਜਾਂਦੇ ਹਨ ਉਹ ਉਹਨਾਂ ਦੇ ਸਾਹ ਚੱਲੀ ਜਾਂਦੇ ਉਹ ਦੁੱਖ ਭੁਤ ਰਹੇ ਹੁੰਦੇ ਪਰ ਵਿੱਚ ਬੰਦੇ ਦੀ ਉਹਦੇ ਜਵਾਕਾਂ ਨੂੰ ਉਹਦੇ ਮਾਂ ਪਿਓ ਨੂੰ ਠੀਕ ਆ ਤਾਂ ਮੰਨ ਲਾ ਪਰਿਵਾਰ ਨੂੰ ਲਾ ਲੋ ਹਨਾ ਸਮਾਜ ਨੂੰ ਲੋਡ ਹੁੰਦੀ ਆ ਤਾਂ ਉਹਨੂੰ ਰੱਬ ਬੇਟਾਈਮਾ ਉੱਥੇ ਬਹੁਤ ਜ਼ਿਆਦਾ ਦੁੱਖ ਹੁੰਦੇ ਨੇ ਹਨਾ ਪਰ ਉੱਥੇ ਜਾ ਕੇ ਐ ਲੱਗਦਾ ਵੀ ਯਾਰ ਠੀਕ ਆ ਆਪਾਂ ਤਾਂ ਫਿਰ ਵੀ ਠੀਕ ਹੈ ਨਾ ਵੀ ਜਦਾ ਕੰਮ ਹੋ ਜਾਂਦਾ ਬੰਦਾ ਕਿਵੇਂ ਸਰਵਾਈਵ ਕਰਦਾ ਹੈ ਨਾ ਵੀ ਬਹੁਤ ਦੁਨੀਆ ਤੇ ਇੱਜਾ ਚੀਜ਼ਾਂ ਆਉਂਦੀਆਂ ਨੇ ਠੀਕ ਆ ਜਿਵੇਂ ਇੱਕ ਪਾਸੇ ਵਿਆਹ ਚੱਲੀ ਜਾਂਦੇ ਤੇ ਇੱਕ ਪਾਸੇ ਸੰਸਕਾਰ ਚੱਲੀ ਜਾਂਦੇ ਨੇ ਇਹ ਚੀਜ਼ਾਂ ਥੋੜੀਆਂ ਜਿਹੜਾ ਬੰਦਾ ਇਹ ਚੀਜ਼ਾਂ ਬਾਰੇ ਸੋਚਦਾ ਯਾਰ ਉਹ ਸੱਚੀ ਕੋਈ ਗਲਤ ਕੰਮ ਕਰਨ ਤੋਂ ਮਾੜੇ ਤਰੀਕੇ ਨਾਲ ਪੈਸਾ ਕਮਾਉਣ ਤੋਂ ਟਲਦਾ ਹੁੰਦਾ ਠੀਕ ਆ ਸਾਰਾ ਕੁਝ ਸੋਚੋ ਦੁੱਖ ਸੁੱਖ ਸਭ ਕੁਝ ਆਉਂਦਿਆ ਸਰਵਾਈਵ ਕਰਨਾ ਪੈਂਦਾ ਠੀਕ ਆ ਇੱਕ ਮਾਂ ਨੂੰ ਇੱਕ ਭੈਣ ਭਰਾ ਨੂੰ ਉਹਦੇ ਭਰਾ ਦੀ ਆਪਣੇ ਪੁੱਤ ਦੀ লাশ ਦੇਖਣਾ ਠੀਕ ਆ ਇਹ ਵੀ ਬੰਦੇ ਦੇ ਟਾਈਮ ਆਉਂਦੇ ਆ ਤਾਂ ਕਰਕੇ ਥੋੜਾ ਡਰ ਕੇ ਰਿਆ ਕਰੋ ਹਣਾ ਨਹੀਂ ਮਾਣ ਕਰਨਾ ਚਾਹੀਦਾ ਪੈਸੇ ਦਾ ਨਹੀਂ ਮਾਣ ਕਰਨਾ ਚਾਹੀਦਾ ਪਰਿਵਾਰ ਦਾ ਠੀਕ ਆ ਮਾਣ ਕਰੋ ਯਾਰੀ ਦੋਸਤੀ ਦਾ ਕਰੋ ਰਿਸ਼ਤੇਦਾਰਾਂ ਦਾ ਕਰੋ ਠੀਕ ਆ ਉਹਦਾ ਮਾਣ ਆਪਾਂ ਕਰਾਂਗੇ ਫੇਰ ਜੇ ਆਪਾਂ ਉਹਨਾਂ ਨਾਲ ਵਰਤਾਂਗੇ ਯਾਰੀ ਦੋਸਤੀ ਦਾ ਮਾਣ ਕਰਨਾ ਬਹੁਤ ਚੰਗੀ ਗੱਲ ਆ ਰਿਸ਼ਤੇਦਾਰਾਂ ਦਾ ਮਾਣ ਕਰਨਾ ਚੰਗੀ ਗੱਲ ਆ ਪਰ ਠੀਕ ਆ ਜਿੰਮੇ ਦਾ ਬੰਦਾ ਹੋਵੇ ਉਹਦੇ ਨਾਲ ਬਸਤਾ ਕਰੋ ਚੰਗੇ ਨੂੰ ਚੰਗੇ ਆਪ ਹੀ ਮਿਲਦੇ ਰਹਿੰਦੇ ਆ ਕੋਈ ਨਹੀਂ ਛੋੜਨਾ ਪੁਰਾਣੇ ਬੰਦੇ ਟੁੱਟਦੇ ਆ ਰਿਸ਼ਤੇ ਟੁੱਟਦੇ ਆ ਨਹੀਂ ਛੋੜਨ ਉਹਨਾਂ ਦੀ ਮਤਮਿਲਦੀ ਟੁੱਟ ਜਾਂਦੇ ਆ ਨਵੇਂ ਬਥੇਰੇ ਬਣ ਜਾਂਣੀਆਂ ਪਰ ਕੁਝ ਰਿਸ਼ਤਿਆਂ ਤੇ ਕਿ ਦੁੱਖ ਇਥੇ ਆਉਂਦਾ ਵੀ ਯਾਰ ਬਲੱਡ ਰਿਲੇਸ਼ਨ ਦੇ ਰਿਸ਼ਤੇ ਹੁੰਦੇ ਆ ਉੱਥੇ ਪਿਆਰ ਪੈਸੇ ਨੂੰ ਕੀਤਾ ਜਾ ਕੀ ਚੀਜ਼ ਹਨ ਬਹੁਤ ਦੇਸ਼ ਇਹ ਹੈ ਜਿਹੜਾ ਜਿੱਥੇ ਪੈਸੇ ਨੇ ਐਵੇਂ ਤਾਂ ਨਹੀਂ ਦਿੱਤੀ ਜਾਂਦੀ ਤੇ ਉਹ ਨਾਸਤਿਕ ਨੇ ਰੱਬ ਨੂੰ ਮੰਨਦੇ ਵੀ ਨਹੀਂ ਤਾਂ ਉੱਥੇ ਇਮਾਨਦਾਰੀ ਐਨੀ ਆ ਵੀ ਉਹ ਬੰਦੇ ਕੋਈ ਚੀਜ਼ ਵੇਚ ਨਹੀਂ ਆ ਤਾਂ ਸਿਰਫ ਗੱਲਾਂ ਰੱਖਦੇ ਤੇ ਉਹਦੇ ਵਿੱਚ ਲੋਕ ਪੈਸੇ ਪਾਉਂਦੇ ਤਾਂ ਆਪੇ ਚੱਕ ਕੇ ਲੈ ਜਾਂਦੇ ਠੀਕ ਹੈ ਇੰਨੇ ਇਮਾਨਦਾਰ ਰਿਹਾ ਤੇ ਕ੍ਰਾਈਮ ਜ਼ੀਰੋ ਹੈ ਚੋਰੀ ਉੱਤੇ ਹੁੰਦੀ ਨਹੀਂ ਤੇ ਖੁੱਲੇ ਆਸਮਾਨ 'ਚ ਚੀਜ਼ਾਂ ਪਈਆਂ ਰਹਿਣ ਤਾਂ ਦੂਜੇ ਪਾਸੇ ਆਪਾਂ ਪੰਜਾਬ ਨੂੰ ਚੰਗਾ ਵੀ ਕਹਨੇ ਹੁੰਦੇ ਆ ਪਰ ਇਹ ਪੰਜਾਬ ਦੀ ਤਰਾਸਤੀ ਰਹੀ ਹੈ ਆਪਣੇ ਦੇਸ਼ ਦੀ ਤਰਾਸਤੀ ਰਹੀ ਹੈ ਲਾਲੋ ਯਾਰ ਬਸ ਨਿੰਦਨਾ ਤਾਂ ਕਹਿੰਦੇ ਤਾਂ ਤੁਮ ਨਿੰਦੀਆਂ ਨਹੀਂ ਜਿਹੜਾ ਖਾਈਏ ਪਰ ਜਿਹੜੀ ਚੀਜ਼ ਨਿੰਦਨਯੋਗ ਹੁੰਦੀ ਹੈ ਉਹ ਨੂੰ ਨਿੰਦਨਾ ਬੰਦ ਵੀ ਇੱਥੇ ਚੋਰੀ ਚਪਟੇ ਬਹੁਤ ਵਧ ਗਏ ਕਿਉਂਕਿ ਆਪਾਂ ਬਾਲਾ ਥੋੜਾ ਜਿਹਾ ਹਾਈ ਲੈਵਲ ਚੀਜ਼ਾਂ ਵਲ ਜਾਣ ਲੱਗੇ ਤਾਂ ਉਹਨੀ ਆਪਣੀ ਕਵੈਸਟੀ ਹੈ ਨਹੀਂ ਫਿਰ ਉਹ ਦੀ ਜਨ ਅਸੇਦੀ ਦਾਲ ਚਾਸੀ ਉਹਦੇ ਪਿਛੇ ਵਿੱਚ ਚੋਰੀਆਂ ਚਪਾਟੀਆਂ ਹੁੰਦੀਆਂ ਨੇ ਧੋਖੇ ਹੁੰਦੇ ਨੇ ਹਨਾ ਤਾਂ ਫਿਰ ਵੀ ਬੈਗਰੂ ਵਾਲੇ ਕਹੋਂਦਾ ਜਾਂ ਰੱਬ ਨੂੰ ਮੰਨਣਾ ਤੁਸੀਂ ਕਿਵੇਂ ਕਹਿ ਸਕਦੇ ਹੋ ਅਸੀਂ ਰੱਬ ਨੂੰ ਮੰਨ ਲਿਓ ਕਿਉਂਕਿ ਜੀ ਤਾਂ ਸਾਰੇ ਰੱਬ ਨਹੀਂ ਪੈਦਾ ਕੀਤੇ ਜੇਕਰ ਤੁਸੀਂ ਕਿਸੇ ਦੀ ਚੋਰੀ ਕਰ ਦੋ ਹਨਾ ਉਹਦੇ ਉਹਦੀ ਚੋਰੀ ਕਰਕੇ ਦਿਲ ਖਾ ਕੇ ਕੋਈ ਚੀਜ਼ ਖਰੀਦਦੇ ਕੋਸ਼ਿਸ਼ ਹੀ ਲੈਂਦੇ ਆ ਠੀਕ ਆ ਜਾਂ ਕੋਈ ਬੰਦਾ ਨਸ਼ਾ ਵੇਚਦਾ ਤਾਂ ਕਿਸੇ ਦੀ ਧੀ ਪੁੱਤਰੀ ਜ਼ਿੰਦਗੀ ਖਰਾਬ ਕਰਕੇ ਆਪ ਖੁਸ਼ ਹੰਦਾ ਆ ਗੱਡੀਆਂ ਦੇ ਘੌਂਦਾ ਤਾਂ ਉਹ ਕਿਵੇਂ ਕਹਿ ਸਕਦਾ ਵੀ ਉਹ ਵਾਲੇ ਟਾਈਮ 'ਚ ਉਹਦੇ ਤੀ ਪੁੱਤ ਨਹੀਂ ਨਸ਼ਾ ਕਰਨਗੇ ਠੀਕ ਆ ਦੋਸਤੋ ਟੌਪ ਕੋ ਬਹੁਤ ਲੰਮਾ ਤਾਂ ਉਮੀਦ ਆ ਤੁਹਾਨੂੰ ਵੀਡੀਓ ਆਪਣੀਆਂ ਗੱਲਾਂ ਪਸੰਦ ਆਈਆਂ ਹੋਣਗੀਆਂ ਤਾਂ ਹੁਣ ਆਪਾਂ ਚਾਲੇ ਪਾਉਣੇ ਘਰਾਂ ਨੂੰ ਸਰਬਤ ਦਾ ਭਲਾ ਉਹਦੇ ਮੂਹ ਮੰਗਿਆ ਕਰੋ ਬਹੁਤ ਸੋਹਣੀ ਫਿਲਮ ਆ ਕੁਪ੍ਰੀਤ ਕੁਗੀ ਦੀ ਸਰਬਤ ਦਾ ਭਲਾ ਆਪਾਂ ਉਹ ਵੀ ਦੇਖੀ ਆ ਤੁਸੀਂ ਵੀ ਦੇਖੋ ਜਵਾਕਾਂ ਨੂੰ ਦਿਖਾਓ ਤੇ ਸਸਟਰੀਕਾਲ ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਕਰੋ ਧੰਨਵਾਦ ਸਾਰਿਆਂ ਦਾ ਆਹ ਹਮੇਸ਼ਾ ਆਪਣੇ ਨਾਲ ਰਹਿੰਦਾ ਆਪਣਾ ਪਰਸਾਵਾ ਕਹਿੰਦੇ ਨੇ ਪਰਸਾਵਾ ਨਾਲ ਨਾਲ ਜਾਂਦਾ ਆਪਣਾ ਸਾਈਕਲ ਤੇ ਹੁਣ ਆਪਾਂ ਚੱਲਦੇ ਆ ਘਰਾਂ